ਹੁਣ ਜਿਹੜੀਆਂ ਸੜਕਾਂ ਨੇ, ਹੁਣ ਸੜਕਾਂ ਸਮਝ ਨਹੀਂ ਪੈਂਦੀ ਵੀ ਸੜਕਾਂ ਲੋਕਾਂ ਵਾਸਤੇ ਬਣਾਈਆਂ ਨੇ ਕਿ ਪਸ਼ੂਆਂ ਵਾਸਤੇ ਬਣਾਈਆਂ ਨੇ। ਕਿੰਨੇ ਲੋਕ ਨੇ ਜਿਨ੍ਹਾਂ ਦੇ ਲਾਸ਼ਾਂ ਬਣ ਬਣ ਕੇ ਨੌਜਵਾਨ ਧੀਆਂ ਪੁੱਤ, ਉਹਨਾਂ ਦੀਆਂ ਫੋਟੋਆਂ ਲੱਗ ਗਈਆਂ। ਉਹ ਦੁੱਖ ਤਾਂ ਉਹਨਾਂ ਨੂੰ ਹੈ ਜਿਨ੍ਹਾਂ ਨੇ ਨੌਜਵਾਨ ਧੀਆਂ ਪੁੱਤਾਂ ਦੀਆਂ ਲਾਸ਼ਾਂ ਮੋਢਿਆਂ ਤੇ ਢੋਈਆਂ ਨੇ।
ਬਿਲਕੁਲ।
ਆਪਣਾ ਜਵੰਦਾ ਜੀਆਂ ਨਾਲ ਜਿਹੜੀ ਘਟਨਾ ਵਾਪਰੀ ਹੈ, ਇਕੱਲੇ ਉਹਨਾਂ ਦਾ ਦੁੱਖ ਨਹੀਂ, ਇਹ ਪੂਰੇ ਪੰਜਾਬ ਦੀ ਘਟਨਾ ਹੈ। ਸਰਕਾਰਾਂ ਦਾ ਜੇ ਸੜਕਾਂ ਦੇ ਉੱਪਰ ਗੱਲ ਕਰੀਏ ਤਾਂ ਸਿਰਫ ਚਲਾਨ ਕੱਟਣ ਤੋਂ ਬਿਨਾਂ ਹੋਰ ਕੋਈ ਕੰਟਰੋਲ ਨਹੀਂ। ਦੱਸੋ ਦੋ ਪਹੀਆ ਵਾਹਨ ਵਾਲਾ ਕਿੱਧਰ ਜਾਵੇ? ਜੇ ਮੋੜੀਆਂ ਤੋਂ ਬਚ ਕੇ ਸੜਕ ਦੇ ਵਿਚਾਲੇ ਜਾਂਦਾ ਤਾਂ ਟਰੱਕ ਵਾਲਾ ਦਰੜਦਾ, ਜੇ ਮੋੜੀਆਂ ਦੇ ਨਾਲ ਚਲਾਉਂਦਾ ਇਹ ਨਹੀਂ ਪਤਾ ਵੀ ਕੋਈ ਕੁੱਤਾ ਨਿਕਲਿਆ ਹੋਵੇ, ਕੋਈ ਪਸ਼ੂ ਨਿਕਲਿਆ ਹੋਵੇ।
ਹੂੰ। ਜੀ।
ਸਰਕਾਰਾਂ ਬਿਲਕੁਲ ਮਨਫੀ ਨੇ, ਨਾ ਉਹਨਾਂ ਨੂੰ ਖੱਡੇ ਦੀਂਦੇ ਨੇ, ਨਾ ਉਹਨਾਂ ਨੂੰ ਅਵਾਰਾ ਪਸ਼ੂ ਦੀਂਦੇ ਨੇ।
ਜੀ।
ਉਹਨਾਂ ਨੂੰ ਤਾਂ ਉਦੋਂ ਦੀਂਦੇ ਨੇ ਜਦੋਂ ਨੌਜਵਾਨ ਕੋਈ ਨਾ ਕੋਈ ਵਿੱਚ ਵੱਜ ਕੇ, ਕੋਈ ਨਾ ਕੋਈ ਪਰਿਵਾਰ ਵਿੱਚ ਵੱਜ ਕੇ ਲਾਸ਼ਾਂ ਬਣ ਜਾਂਦਾ, ਫਿਰ ਸੱਥਰਾਂ ਤੇ ਬੈਠਣ ਜਾਂਦੇ ਨੇ। ਇਹ ਜ਼ਿੰਮੇਵਾਰੀ ਤੋਂ ਭੱਜ ਗਏ।
ਹਾਂ।
ਇਹਨਾਂ ਨੇ ਇਹ ਮੰਨ ਲਿਆ ਵੀ ਸਾਡੀਆਂ ਜਿਹੜੀਆਂ ਸੜਕਾਂ ਨੇ ਇਹ ਤਾਂ ਹਰ ਇੱਕ ਮੋੜ ਤੇ ਗਊਸ਼ਾਲਾ ਹੈ।
ਜੀ।
ਇਹ ਤਾਂ ਸਰਕਾਰਾਂ ਦਾ ਫਰਜ਼ ਬਣਦਾ, ਪਸ਼ੂ ਪਾਲਣ ਵਿਭਾਗ ਹੈ, ਹੋਰ ਕਾਹਦੇ ਵਾਸਤੇ ਆ?
ਹੂੰ।
ਜੇ ਪਸ਼ੂ ਪਾਲਣ ਵਿਭਾਗ ਹੈ ਤਾਂ ਫਿਰ ਉਹ ਇਕੱਲਾ ਕਾਗਜ਼ਾਂ 'ਚ ਹੀ ਆ। ਇਹਨਾਂ ਦਾ ਕੋਈ ਨਾ ਕੋਈ ਤਾਂ ਜ਼ਿੰਮੇਵਾਰੀਆਂ ਤਾਂ ਕਬੂਲਣ। ਸਰਕਾਰ ਨੇ ਪੰਜਾਬ ਦੇ ਵਿੱਚ ਕੁੱਤਿਆਂ ਦੀ ਗਿਣਤੀ ਦੋ ਲੱਖ ਦੱਸੀ ਆ, ਗੱਲ ਕਰ ਪੰਦਰਾਂ ਲੱਖ ਹੈ।
ਜੀ। ਤੁਹਾਨੂੰ ਲੱਗਦਾ ਕਿ ਪੰਜਾਬ ਦੀਆਂ ਸੜਕਾਂ ਨਹੀਂ ਹੁਣ ਮੌਤ ਦਾ ਅੱਡਾ ਬਣੀਆਂ ਹੋਈਆਂ ਨੇ?
ਹਰ ਇੱਕ ਮਾਪੇ ਡਰਦੇ ਨੇ ਜੀ, ਕੋਈ ਵੀ ਘਰੋਂ ਨਿਕਲਦਾ, ਜਿਨ੍ਹਾਂ ਦਾ ਕੋਈ ਨੌਜਵਾਨ ਪੁੱਤ ਨਿਕਲਦਾ, ਖਾਸ ਕਰਕੇ ਮੋਟਰਸਾਈਕਲ ਤੇ ਤੇ ਜਾਂ ਕੋਈ ਕਾਰਾਂ ਦੇ ਵਿੱਚ ਜਾਂਦੇ ਨੇ, ਜਿੰਨਾ ਚਿਰ ਉਹਨਾਂ ਦੀ ਵਾਪਸ ਬੈਲ ਨਹੀਂ ਨਾ ਖੜਕਦੀ ਘਰ ਦੀ ਵੀ ਆ ਗਏ, ਓਨਾ ਚਿਰ ਉਹਨਾਂ ਨੂੰ ਸੁੱਖ ਦਾ ਸਾਹ ਨਹੀਂ ਆਉਂਦਾ। ਜੇ ਛੇ ਹਜ਼ਾਰ ਬੰਦਾ ਹਾਦਸਿਆਂ ਨਾਲ ਮਰਦਾ ਤਾਂ ਉਹ ਮੌਤ 'ਚ ਚਲੇ ਗਏ, ਤਾਂ ਕਿੰਨੇ ਹੋਰ ਨੇ ਜਿਹੜੇ ਕੌਮਾਂ ਚਲੇ ਜਾਂਦੇ ਨੇ। ਇਹ ਤਾਂ ਛੇ ਹਜ਼ਾਰ ਤਾਂ ਇਕੱਲੀ ਮਰਿਆਂ ਦੀ ਗਿਣਤੀ ਹੈ ਜੀ। ਜਿਹੜੇ ਮਰਿਆਂ ਨਾਲੋਂ ਭੈੜੇ ਹੋ ਗਏ, ਜਿਨ੍ਹਾਂ ਦੇ ਮਗਰ ਸਾਰਾ ਪਰਿਵਾਰ ਮਰ ਗਿਆ, ਜਿਹੜੇ ਅਪਾਹਜ ਹੋ ਗਏ, ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ, ਕਿਸੇ ਦੇ ਮਣਕੇ ਟੁੱਟ ਗਏ, ਕਿਸੇ ਦੇ ਸਿਰ 'ਚ ਸੱਟ ਵੱਜੀ, ਮੁੜ ਕੇ ਬੋਲ ਨਹੀਂ ਸਕਿਆ, ਉਹਨਾਂ ਦੀ ਗਿਣਤੀ ਕਿੰਨੀ ਹੈ? ਉਹ ਤਾਂ ਅੰਕੜੇ ਦਿੰਦੇ ਹੀ ਨਹੀਂ ਹਨ। ਪ੍ਰਚਾਰ ਤਾਂ ਕਰਨਾ ਪਊ ਕਿਉਂਕਿ ਵੱਡਾ ਮਸਲਾ ਹੈ। ਜੇ ਛੇ ਹਜ਼ਾਰ ਲਾਸ਼ ਲਾਸ਼ਾਂ ਦੀ ਗੱਲ ਕਰੀਏ, ਮੌਤਾਂ ਦੀ ਗੱਲ ਕਰੀਏ, ਤਾਂ ਇਕੱਠੀਆਂ ਸੋਚ ਕੇ ਦੇਖੋ ਵੀ ਕੀ ਬਣਦਾ, ਸਾਰਾ ਕੁਝ ਹੱਲ ਜਾਂਦਾ।
ਬਿਲਕੁਲ।
ਸਾਨੂੰ ਪਤਾ ਨਹੀਂ, ਸਾਡੇ ਦਿਮਾਗ ਵੀ ਨਹੀਂ ਹੱਲੇ ਅਜੇ ਤੱਕ। ਭਾਰਤ ਮਾਲਿਆ ਹੈ, ਉਹਦੇ ਤਹਿਤ ਸੜਕਾਂ ਬਣੀਆਂ ਨੇ, ਜਿੱਥੇ ਕਹਿੰਦੇ ਸਾਈਕਲ ਨਹੀਂ ਚੜ੍ਹਦਾ ਤੇ ਕਿਸਾਨਾਂ ਦਾ ਟਰੈਕਟਰ ਤੇ ਗੱਡਾ ਵੀ ਨਹੀਂ ਚੜ੍ਹਦਾ।
ਹਾਂਜੀ।
ਅਵਾਰਾ ਪਸ਼ੂ ਤਾਂ ਉੱਥੇ ਹੀ ਫਿਰਦੇ ਨੇ। ਤੇਲ ਪਵਾਇਆ, ਡੀਜ਼ਲ ਪੈਟਰੋਲ, ਫਿਰ ਵੀ ਕਾਉ ਸੈਸ ਲੱਗਿਆ।
ਹਾਂ।
ਉਸ ਤੋਂ ਬਾਅਦ ਉਹਨੇ ਕੋਈ ਚੀਜ਼ ਲਈ, ਜਾਂ ਮੰਨ ਲਓ ਕਿਸੇ ਦਾ ਜੀਅ ਕਰਿਆ ਕੋਈ ਸ਼ਰਾਬ ਲੈ ਲਈ, ਤਾਂ ਉਹਤੇ ਵੀ ਹੈ, ਤੰਬਾਕੂ ਤੇ ਵੀ ਹੈ, ਤਾਂ ਫਿਰ ਜਾਂਦਾ ਕਿੱਧਰ ਹੈ?
ਜੀ। ਬਿਲਕੁਲ।
ਸਰਕਾਰਾਂ ਨੇ, ਪਸ਼ੂ ਪਾਲਣ ਵਿਭਾਗ ਨੇ ਪਸ਼ੂਆਂ ਦੇ ਕੰਨਾਂ 'ਚ ਈਅਰ ਟੈਗ ਪਾਤੇ, ਯੂਨੀਕ ਨੰਬਰ ਦੇਤੇ।
ਹਾਂ।
ਗੱਲ ਕਰ, ਜਿਹੜਾ ਯੂਨੀਕ ਨੰਬਰ ਵਾਲਾ ਸੜਕ ਤੇ ਐਕਸੀਡੈਂਟ ਦਾ ਹਾਦਸੇ ਦਾ ਕਾਰਨ ਬਣਿਆ, ਉਹ ਯੂਨੀਕ ਨੰਬਰ ਨੂੰ ਕਦੇ ਨੇ ਟਰੇਸ ਕੀਤਾ? ਜਿਹੜੇ ਡਾਕਟਰ ਇਲਾਜ ਕਰ ਰਹੇ ਸੀ ਜਵੰਦੇ ਦਾ, ਉਹਨਾਂ ਨੇ ਤਾਂ ਕੋਈ ਗੱਲ ਦੱਸੀ ਨਹੀਂ, ਤੇ ਬਾਹਰ ਜਿਹੜੇ ਡਾਕਟਰ ਬੈਠੇ ਸੀਗੇ, ਜਿਹੜੇ ਵਿਆਹੂ ਵਾਲੇ ਡਾਕਟਰ ਸੀ ਉਸ ਵਾਲੇ, ਉਹਨਾਂ ਨੇ ਢੇਰ ਲਾਤੇ।
ਹੂੰ। ਜੀ।
ਉਹਨਾਂ ਨੇ ਮਤਲਬ ਕਈ ਬਿਮਾਰੀਆਂ ਤਾਂ ਇਹੋ ਜਿਹੀਆਂ ਜਿਹੜੀਆਂ ਦਾ ਨਾਂ ਹੀ ਨਹੀਂ ਸੁਣਿਆ, ਉਹਨਾਂ ਨੇ ਉਹ ਐਲਾਨ ਕਰਤਾ ਵੀ ਆਹ ਵੀ ਹੋ ਗਿਆ, ਉਹਨੂੰ ਮਤਲਬ ਡੈੱਡ ਹੋ ਗਿਆ ਦਿਮਾਗ, ਇੰਨੇ ਵਾਰੀ ਹਾਰਟ ਅਟੈਕ ਹੋ ਗਿਆ, ਜਿਵੇਂ ਕੋਲੇ ਖੜੇ ਹੁੰਦੇ ਨੇ। ਇਹ ਇੱਥੇ ਤਾਂ ਸਬਰ ਕਰਨਾ ਚਾਹੀਦਾ।
ਪਿਛਲੇ ਦਿਨੀ ਪੰਜਾਬੀ ਲੋਕ ਗਾਇਕ ਰਾਜਵੀਰ ਜਵੰਦਾ ਹੋਣਿਆਂ ਦੇ ਨਾਲ ਇੱਕ ਹਾਦਸਾ ਵਾਪਰਦਾ। ਹਾਦਸੇ ਦੇ ਵਿੱਚ ਉਹ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਜਾਂਦੇ ਨੇ। ਇਸ ਵੇਲੇ ਵੀ ਉਹ ਜੇਰੇ ਇਲਾਜ ਨੇ ਮੋਹਾਲੀ ਦੇ Fortis ਹਸਪਤਾਲ ਦੇ ਵਿੱਚ। ਉਸ ਤੋਂ ਬਾਅਦ ਬਹੁਤ ਸਾਰੀਆਂ ਚਰਚਾਵਾਂ ਚੱਲਦੀਆਂ ਨੇ ਕਿ ਅਵਾਰਾ ਪਸ਼ੂਆਂ ਦਾ ਹੱਲ ਕੀ ਹੈ, ਕਿਉਂਕਿ ਕਾਰਨ ਇਹ ਆ ਚਰਚਾਵਾਂ ਦਾ ਕਿ ਜਿਹੜੇ ਰਾਜਵੀਰ ਜਵੰਦਾ ਹੁਣੀ ਨੇ ਉਹਨਾਂ ਦਾ ਐਕਸੀਡੈਂਟ ਇੱਕ ਅਵਾਰਾ ਪਸ਼ੂ ਦੇ ਕਰਕੇ ਹੋਇਆ। ਉਸ ਤੋਂ ਬਾਅਦ ਇਹ ਚਰਚਾਵਾਂ ਜਦੋਂ ਜ਼ੋਰ ਫੜਦੀਆਂ ਨੇ, ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਇਕੱਲੇ ਰਾਜਵੀਰ ਜਵੰਦਾ ਹੁਣਿਆਂ ਦਾ ਐਕਸੀਡੈਂਟ ਦੀ ਕਹਾਣੀ ਨਹੀਂ, ਇਸ ਦੇ ਨਾਲ ਹੋਰ ਬਹੁਤ ਸਾਰੇ ਐਕਸੀਡੈਂਟਾਂ ਦੇ ਨਾਲ ਜੁੜੇ ਹੋਏ ਮਸਲੇ ਨੇ ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਕੀਮਤੀ ਜਾਨਾਂ ਜਿਹੜੀਆਂ ਜਾ ਰਹੀਆਂ ਨੇ। ਇਹ ਮਸਲੇ ਦਾ ਹੱਲ ਕੀ ਹੈ? ਕਿਸ ਤਰੀਕੇ ਦੇ ਨਾਲ ਅਵਾਰਾ ਪਸ਼ੂਆਂ ਦੀ ਗਿਣਤੀ ਵੱਧ ਰਹੀ ਹੈ, ਕਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਨੁਕਸਾਨ ਹੋ ਰਹੇ ਨੇ, ਇਹ ਸਾਰੀ ਗੱਲਬਾਤ ਨੂੰ ਸਮਝਣ ਦੇ ਲਈ ਸਾਡੇ ਨਾਲ ਅੱਜ ਹਰਦੀਪ ਸਿੰਘ ਜਟਾਣਾ ਹੁਣੀ ਹੋਣਗੇ। ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਜਟਾਣਾ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਦੋਂ ਰਾਜਵੀਰ ਜਵੰਦਾ ਹੋਣੇ ਵਾਲੀ ਘਟਨਾ ਵਾਪਰਦੀ ਹੈ, ਪੂਰੇ ਪੰਜਾਬ ਦੇ ਵਿੱਚ ਹਾਲੇ ਵੀ ਸੋਗ ਦੀ ਲਹਿਰ ਹੈ, ਤੇ ਉਸ ਤੋਂ ਬਾਅਦ ਇੱਕ ਚਰਚਾ ਚੱਲਦੀ ਹੈ ਕਿ ਉਹਨਾਂ ਦਾ ਐਕਸੀਡੈਂਟ ਅਵਾਰਾ ਪਸ਼ੂ ਦੇ ਕਰਕੇ ਹੋਇਆ, ਬੁਰੇ ਤਰੀਕੇ ਦੇ ਨਾਲ ਉਹ ਜ਼ਖਮੀ ਹੋ ਗਏ। ਤਾਂ ਜਦੋਂ ਅਵਾਰਾ ਪਸ਼ੂਆਂ ਦੀ ਗੱਲ ਆਈ, ਤੁਸੀਂ ਇਹਨਾਂ ਹਾਦਸਿਆਂ ਨੂੰ ਕਿਵੇਂ ਵੇਖਦੇ ਹੋ?
ਬਿਲਕੁਲ ਜੀ, ਦੇਖੋ ਹਾਦਸਾ ਨਾਮ ਹੀ ਹੈ ਜਿਹੜਾ ਸੜਕੀ ਹਾਦਸਾ ਹੈ, ਬਹੁਤ ਖਤਰਨਾਕ ਨਾਮ ਹੈ।
ਬਿਲਕੁਲ।
ਹਰ ਇੱਕ ਨੂੰ ਝੰਜੋੜ ਕੇ ਰੱਖ ਦਿੰਦਾ, ਖਾਸ ਕਰਕੇ ਪੰਜਾਬ ਨੂੰ, ਕਿਉਂਕਿ ਪੰਜਾਬ ਦਾ ਹਰ ਇੱਕ ਦੂਜਾ ਤੀਜਾ ਪਰਿਵਾਰ ਹੈ ਜਿਹੜਾ ਹਾਦਸੇ ਤੋਂ ਪੀੜਤ ਹੈ। ਤੇ ਬੜੇ ਦੁੱਖ ਦੀ ਗੱਲ ਹੈ, ਜੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਪਹਿਲਾਂ ਪਿਛਲੇ ਸਾਲਾਂ ਦੇ ਦੌਰਾਨ ਛੇ ਹਜ਼ਾਰ ਵਿਅਕਤੀ ਸੜਕੀ ਹਾਦਸਿਆਂ 'ਚ ਮਰਦੇ ਸੀ, ਮਤਲਬ ਇੱਕ ਪਿੰਡ ਵਿਹਲਾ ਹੁੰਦਾ ਸੀ ਹਰ ਸਾਲ।
ਜੀ।
ਚਲੋ ਗਿਣਤੀ ਘਟੀ ਹੈ, ਸਰਕਾਰਾਂ ਨੇ ਕੁਝ ਮਦਦ ਕੀਤੀ, ਕੁਝ ਲੋਕ ਵੀ ਸੋਸ਼ਲ ਮੀਡੀਆ ਨੇ ਮਦਦ ਕੀਤੀ, ਲੋਕ ਵੀ ਜਾਗਰੂਕ ਹੋਏ, ਹੁਣ ਇਹ ਪੰਤਾਲੀ ਸੌ ਹੈ ਗੱਲ ਕਰ ਜੇ ਦੇਖੀਏ ਤਾਂ ਅਵਾਰਾ ਪਸ਼ੂਆਂ ਨਾਲ ਮਰਨ ਵਾਲਿਆਂ ਦੀ ਗਿਣਤੀ ਚਾਰ ਸੌ ਬਿਆਲੀ ਪੰਤਾਲੀ ਪਿਛਲੇ ਸਾਲ ਮੌਤਾਂ ਹੋਈਆਂ ਨੇ, ਜਿਹੜੀ ਬਹੁਤ ਖਤਰਨਾਕ ਹੈ।
ਜੀ। ਜੀ।
ਇਹ ਇਕੱਲੇ ਉਹੀ ਨੇ ਜਿਹੜੇ ਸਿੱਧੇ ਰੂਪ 'ਚ ਟਕਰਾਉਂਦੇ ਨੇ ਪਸ਼ੂਆਂ ਦੇ ਨਾਲ, ਜਿੱਥੇ ਪਸ਼ੂ ਵੀ ਮਰਦਾ ਜਾਂ ਲੋਕਾਂ ਨੂੰ ਪਤਾ ਲੱਗ ਜਾਂਦਾ। ਜਿਹੜਿਆਂ ਦੇ ਹਾਦਸਿਆਂ ਦਾ ਕਾਰਨ ਬਣਦੇ ਨੇ ਪਸ਼ੂ ਸਾਈਡ 'ਤੇ ਚਲੇ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ ਕਿਸੇ ਨੂੰ, ਕਿਉਂਕਿ ਹਾਦਸਾ ਹੋਣ ਵਾਲਾ ਵੀ ਇਕੱਲਾ ਹੀ ਹੈ ਬੰਦਾ, ਤਾਂ ਸਾਨੂੰ ਲੱਗਦਾ ਵੀ ਗੱਡੀ ਪਲਟ ਗਈ, ਗੱਡੀ ਥਿੜਕ ਗਈ ਜਾਂ ਕੋਈ ਬੰਦਾ ਸ਼ਰਾਬੀ ਉਹ ਨਹੀਂ, ਉੱਥੇ ਵੀ ਪਸ਼ੂ ਕਾਰਨ ਬਣਦੇ ਨੇ।
ਬਿਲਕੁਲ।
ਅਵਾਰਾ ਪਸ਼ੂਆਂ ਦੇ ਵਿੱਚ ਇਕੱਲੇ ਕੋਈ ਗਊਆਂ ਜਾਂ ਕੋਈ ਢੱਠੇ ਇਸ ਤਰ੍ਹਾਂ ਦੇ ਨਹੀਂ, ਇਹ ਅਵਾਰਾ ਕੁੱਤੇ ਵੀ ਨੇ
ਜੀ।
ਇਹ ਜਿਹੜੀ ਜਿਸ ਵੀ ਆਪਣਾ ਜਵੰਦਾ ਜੀਆਂ ਨਾਲ ਜਿਹੜੀ ਘਟਨਾ ਵਾਪਰੀ ਹੈ, ਇਕੱਲੇ ਉਹਨਾਂ ਦਾ ਦੁੱਖ ਨਹੀਂ, ਇਹ ਪੂਰੇ ਪੰਜਾਬ ਦੀ ਘਟਨਾ ਹੈ।
ਹੂੰ। ਜੀ।
ਕਿਉਂਕਿ ਹਰ ਦੂਜਾ ਚੌਥਾ ਪਰਿਵਾਰ ਹੈ ਜਿਹੜਾ ਪੀੜਤ ਹੈ, ਜਿਹੜਾ ਦਰਦ ਹੈ ਲੋਕਾਂ ਦੇ ਅੰਗੂਰ ਨੇ ਜਿਹੜੇ ਪਹਿਲਾਂ ਜਿੰਨਾ ਜ਼ਖਮਾਂ 'ਤੇ ਖਰੀਂਢ ਆਏ ਹੋਏ ਸੀ ਉਹ ਉਚੜੇ ਨੇ ਹੁਣ।
ਹੂੰ।
ਲੋਕਾਂ ਨੂੰ ਲੱਗਦਾ ਵੀ ਯਾਰ ਇਹਦਾ ਕੋਈ ਹੱਲ ਹੋਣਾ ਚਾਹੀਦਾ।
ਜੀ।
ਕਿਉਂ? ਕਿਉਂਕਿ ਅੱਗੇ ਨਾ ਇੱਕ ਗੱਲ ਚੱਲਦੀ ਹੁੰਦੀ ਸੀ ਵੀ ਯਾਰ ਓਵਰ ਸਪੀਡ ਮਾੜੀ ਹੈ, ਹਾਦਸਿਆਂ ਦਾ ਕਾਰਨ ਓਵਰ ਸਪੀਡ ਬਣਦੀ ਹੈ ਜ਼ਿਆਦਾ। ਗੱਲ ਕਰ ਹੁਣ ਤਾਂ ਖੜ੍ਹੇ 'ਤੇ ਆ ਕੇ ਚੜ੍ਹ ਜਾਂਦੇ ਨੇ,
ਹੂੰ।
ਹੁਣ ਤਾਂ ਜਿਹੜੇ ਸਕੂਟਰ ਮੋਟਰਸਾਈਕਲ ਨੇ ਬੜੇ ਹਾਦਸਿਆਂ ਦਾ ਸ਼ਿਕਾਰ ਹੋਏ ਨੇ, ਜਿਹੜੇ ਪਸ਼ੂ ਖੜੇ ਬੰਦੇ 'ਚ ਵੱਜਦੇ ਨੇ ਆ ਕੇ। ਦੱਸੋ ਫਿਰ ਉੱਥੇ ਹੁਣ ਕਿੱਧਰ ਜਾਣ? ਇਹਦਾ ਮਸਲੇ ਦਾ ਹੱਲ ਇਕੱਲੇ ਲੋਕਾਂ ਦਾ ਆਵਾਜ਼ਾਂ ਬੁਲੰਦ ਕੀਤੀਆਂ ਨੇ, ਇਕੱਲੇ ਲੋਕਾਂ ਕਰਕੇ ਨਹੀਂ ਹੋ ਸਕਦਾ, ਸਰਕਾਰਾਂ ਨੂੰ ਵੀ ਬਣਦਾ ਜਿਹੜਾ ਹਿੱਸਾ ਪਾਉਣਾ ਪਊਗਾ।
ਹੂੰ ਜੀ ਜੀ।
ਉਹਨਾਂ ਦੇ ਜਿਹੜੇ ਫਰਜ਼ ਨੇ, ਜਿਹੜੀਆਂ ਜ਼ਿੰਮੇਵਾਰੀਆਂ ਨੇ, ਉਹ ਨਿਭਾਉਣੀਆਂ ਪੈਣਗੀਆਂ ਸਰਕਾਰਾਂ ਨੂੰ, ਫੇਰ ਹੀ ਮਸਲੇ ਦਾ ਕੋਈ ਹੱਲ ਹੋਊਗਾ।
ਜਦੋਂ ਜਟਾਣਾ ਸਾਹਿਬ ਗੱਲ ਇਸ ਤਰੀਕੇ ਦੇ ਨਾਲ ਆਉਂਦੀ ਹੈ ਕਿ ਸਰਕਾਰਾਂ ਦਾ ਇੱਕ ਫਰਜ਼ ਬਣਦਾ ਉਹ ਇਹਨਾਂ ਨੂੰ ਸੰਭਾਲਣ, ਇਹਨਾਂ ਦੀਆਂ ਥਾਵਾਂ ਤੈਅ ਕਰਦਾ ਨੇ ਕਿ ਇਸ ਥਾਂ ਦੇ ਉੱਤੇ ਪਸ਼ੂ ਰੱਖੇ ਜਾ ਸਕਦੇ ਨੇ। ਫਿਰ ਇੱਕ ਵੱਡਾ ਮਸਲਾ ਇਹ ਆ ਜਾਂਦਾ ਹੈ ਕਿ ਜਿਹੜਾ ਸਾਡੇ ਤੋਂ ਟੈਕਸ ਲਿਆ ਜਾਂਦਾ, ਵੱਡੀ ਮਾਤਰਾ ਦੇ ਵਿੱਚ ਟੈਕਸ ਤਾਂ ਲਿਆ ਜਾਂਦਾ, ਉਸ ਤਰੀਕੇ ਦੇ ਨਾਲ ਪਸ਼ੂਆਂ ਦੀ ਸਾਂਭ ਸੰਭਾਲ ਨਹੀਂ ਹੁੰਦੀ। ਤੁਸੀਂ ਪਿੰਡਾਂ 'ਚ ਰਹਿੰਦੇ ਹੋ, ਆਮ ਤੌਰ 'ਤੇ ਆਪਾਂ ਦੇਖਦੇ ਸੀ ਜਦੋਂ ਪਹਿਲਾਂ ਵਾਲੇ ਪਸ਼ੂ ਹੁੰਦੇ ਸੀ, ਦੇਸੀ ਗਾਵਾਂ ਹੁੰਦੀਆਂ ਸੀ, ਉਹਨਾਂ ਨੂੰ ਅਖੀਰ ਤੱਕ ਲੋਕੀ ਆਪਣੇ ਵਿਹੜਿਆਂ ਦੇ ਵਿੱਚ ਰੱਖਦੇ ਸੀਗੇ ਅਤੇ ਉਹਨਾਂ ਦੀ ਮੌਤ ਵੀ ਹੁੰਦੀ ਤਾਂ ਉਹਨੂੰ ਬੜੇ ਤਰੀਕੇ ਦੇ ਨਾਲ ਟੋਆ ਪੱਟ ਕੇ ਨੱਪਣਾ, ਬਲਦ ਹੁੰਦੇ ਉਹਨਾਂ ਨੂੰ ਟੋਆ ਪੱਟ ਕੇ ਨੱਪਣਾ। ਤੁਹਾਡੇ ਹਿਸਾਬ ਦੇ ਨਾਲ ਇਹਨਾਂ ਦਾ ਹੱਲ ਕੀ ਆ?
ਅਸਲ ਦੇ ਵਿੱਚ ਜਦੋਂ ਦਾ ਜੀ ਵਪਾਰਕ ਹੋਇਆ, ਕੋਈ ਪੰਜਾਬ ਦੇ ਕਿਸਾਨ ਅਮਰੀਕਾ ਨਹੀਂ ਗਏ ਅਮਰੀਕਨ ਗਊਆਂ ਲੈਣ ਵਾਸਤੇ, ਆਇਆ ਤਾਂ ਸਾਰਾ ਸਿਸਟਮ ਸਰਕਾਰ ਨਾਲ ਹੀ ਹੈ।
ਜੀ। ਹੂੰ
ਗੱਲ ਕਰ ਪ੍ਰਬੰਧਨ ਦੀ ਗੱਲ ਵੀ ਤਾਂ ਫਿਰ ਉਹਨਾਂ ਨੂੰ ਚਾਹੀਦੀ ਸੀ ਨਾ, ਵੀ ਜਿਹੜੇ ਪਸ਼ੂ ਨੇ, ਜਿਵੇਂ ਦੇਖੋ ਹੁਣ ਟੀਕਾ ਭਰ ਰਹੇ ਨੇ, ਤਾਂ ਉੱਥੇ ਜਿਹੜੇ ਢੱਠੇ ਨੇ, ਜਿਹੜੇ ਬਛੜੇ ਨੇ, ਜਦੋਂ ਗਾਊਆਂ ਦਾ ਜਿਹੜਾ ਅਗਲਾ ਦੁਧਾਰੂ ਪਸ਼ੂ ਨੇ ਦੁੱਧ ਲੈਣ ਵਾਸਤੇ, ਜੇ ਕੋਈ ਉਹਨਾਂ ਨੂੰ ਆਪਾਂ ਗੱਭਣ ਸ਼ਬਦ ਵਰਤਦੇ ਹਾਂ ਜਾਂ ਅਗਲੇ ਉਹ ਸੂਏ ਵਾਸਤੇ, ਤਾਂ ਉੱਥੇ ਤਾਂ ਫਿਰ ਟੀਕਾ ਭਰ ਰਹੇ ਨੇ, ਇਹ ਤਾਂ ਅਵਾਰਾ ਬਣ ਗਏ, ਇਹਨੇ ਤਾਂ ਵਰਤੋਂ ਕੋਈ ਨਹੀਂ।
ਜੀ ਬਿਲਕੁਲ, ਬਿਲਕੁਲ।
ਪਹਿਲਾਂ ਤਾਂ ਪਿੰਡਾਂ ਦਾ ਢੱਠਾ ਹੁੰਦਾ ਸੀ, ਦੋ ਦੋ ਤਿੰਨ ਤਿੰਨ ਪਿੰਡਾਂ ਦੇ ਵਿਸ਼ੇਸ਼ ਕਿਸਮ ਦੇ ਢੱਠੇ ਰੱਖੇ ਜਾਂਦੇ ਸੀ, ਹੁਣ ਤਾਂ ਉਹ ਗੱਲ ਹੀ ਨਹੀਂ ਗਈ।
ਹਾਂ।
ਫਿਰ ਬਲਦ ਸੀ, ਵਰਤੇ ਜਾਂਦੇ ਸੀ ਖੇਤਾਂ ਦੇ ਵਿੱਚ।
ਹੂੰ ਬਿਲਕੁਲ।
ਹੁਣ ਜਿੰਨੇ ਵੀ ਬਛੜੇ ਨੇ ਉਹ ਸਾਰੇ ਅਵਾਰਾ ਬਣ ਗਏ।
ਹੂੰ
ਅਵਾਰਾ ਕਿਉਂ ਬਣੇ? ਕਿਉਂਕਿ ਤਕਨੀਕੀ ਸਮੱਸਿਆਵਾਂ। ਹੁਣ ਜਿਹੜੇ ਵਪਾਰਕ ਪੱਖ ਤੋਂ ਕੋਈ ਪਸ਼ੂ ਪਾਲਦੇ ਨੇ, ਉਹਨਾਂ ਦਾ ਤਾਂ ਇਕੱਲਾ ਦੁੱਧ ਪੈਦਾ ਕਰਨ ਦਾ ਹੀ ਉਹਨਾਂ ਦਾ ਟੀਚਾ ਹੁੰਦਾ, ਬਾਕੀ ਤਾਂ ਉਹਨਾਂ ਨੂੰ ਗੱਲਾਂ ਸਿਖਾਈਆਂ ਨਹੀਂ ਜਾਂਦੀਆਂ।
ਜੀ। ਹੂੰ
ਉਹਨਾਂ ਨੂੰ ਪ੍ਰਬੰਧਨ ਬਾਰੇ ਕੋਈ ਸਰਕਾਰ ਨੇ ਨਿਯਮ ਹੀ ਨਹੀਂ ਨਿਸ਼ਚਿਤ ਕੀਤੇ।
ਬਿਲਕੁਲ।
ਹੁਣ ਡੇਅਰੀ ਫਾਰਮਿੰਗ ਦਾ ਕੋਰਸ ਚੱਲਦੇ ਨੇ, ਇਹ ਕੋਈ ਮਸਲੇ ਦਾ ਹੱਲ ਕਦੇ ਗੱਲ ਹੀ ਨਹੀਂ ਹੋਈ।
ਹਾਂ।
ਲੋਨ ਦਿੱਤੇ ਜਾਂਦੇ ਨੇ ਵੀ ਭਾਈ ਪਸ਼ੂ ਜਿਹੜੇ ਤੁਹਾਡੇ ਅਵਾਰਾ ਹੋਣਗੇ ਜਾਂ ਨਕਾਰਾ ਹੋਣਗੇ ਕਿ ਉਮਰ ਤੋਂ ਬਾਅਦ, ਤਾਂ ਉਹਨਾਂ ਦਾ ਕੀ ਹੱਲ ਹੋਊਗਾ? ਨਹੀਂ ਗੱਲ ਚੱਲੀ।
ਬਿਲ
ਸਰਕਾਰਾਂ ਨੇ, ਪਸ਼ੂ ਪਾਲਣ ਵਿਭਾਗ ਨੇ ਪਸ਼ੂਆਂ ਦੇ ਕੰਨਾਂ 'ਚ ਈਅਰ ਟੈਗ ਪਾਤੇ, ਯੂਨੀਕ ਨੰਬਰ ਦੇਤੇ।
ਹਾਂ।
ਗੱਲ ਕਰ, ਜਿਹੜਾ ਯੂਨੀਕ ਨੰਬਰ ਵਾਲਾ ਸੜਕ ਤੇ ਐਕਸੀਡੈਂਟ ਦਾ ਹਾਦਸੇ ਦਾ ਕਾਰਨ ਬਣਿਆ, ਉਹ ਯੂਨੀਕ ਨੰਬਰ ਨੂੰ ਕਦੇ ਨੇ ਟਰੇਸ ਕੀਤਾ?
ਹੂੰ
ਮਤਲਬ ਸਰਕਾਰਾਂ ਇੱਥੇ ਬਿਲਕੁਲ ਜ਼ੀਰੋ ਨੇ। ਬੰਦਾ ਨਵੀਂ ਗੱਡੀ ਲੈਂਦਾ, ਟੈਕਸ, ਰੋਡ ਟੈਕਸ ਦੇ ਆਇਆ, ਕਈ ਵਾਰੀ ਸੈਸ ਵੀ ਲੱਗਦਾ, ਗਊ ਸੈਸ ਵੀ ਲੱਗਦਾ।
ਬਿਲਕੁਲ। ਬਿਲਕੁਲ।
ਉਸ ਤੋਂ ਬਾਅਦ ਉਹਨੇ ਤੇਲ ਪਵਾਇਆ, ਡੀਜ਼ਲ ਪੈਟਰੋਲ, ਫਿਰ ਵੀ ਕਾਊ ਸੈਸ ਲੱਗਿਆ।
ਹਾਂ।
ਉਸ ਤੋਂ ਬਾਅਦ ਉਹਨੇ ਕੋਈ ਚੀਜ਼ ਲਈ, ਜਾਂ ਮੰਨ ਲਓ ਕਿਸੇ ਦਾ ਜੀਅ ਕਰਿਆ ਕੋਈ ਸ਼ਰਾਬ ਲੈ ਲਈ, ਤਾਂ ਉਹਤੇ ਵੀ ਹੈ, ਤੰਬਾਕੂ ਤੇ ਵੀ ਹੈ।
ਜੀ।
ਤਾਂ ਫਿਰ ਜਾਂਦਾ ਕਿੱਧਰ ਹੈ?
ਬਿਲਕੁਲ।
ਕਿਉਂ ਨਹੀਂ ਸਰਕਾਰੀ ਗਊਸ਼ਾਲਾ ਕੋਈ ਬੋਰਡ ਵਾਲੀ ਲੱਗੀ ਹੋਈ ਵੀ ਸਰਕਾਰੀ ਗਊਸ਼ਾਲਾ, ਕੋਈ ਲੋਕ ਪਿੰਡਾਂ ਦੇ ਪੰਚ ਸਰਪੰਚ ਆਉਣ ਤੇ ਉੱਥੇ ਪਸ਼ੂ ਛੱਡ ਜਾਣ?
ਹੂੰ
ਧਾਰਮਿਕ ਪੱਖ ਤੋਂ ਗਊਸ਼ਾਲਾ ਬਣੀਆਂ ਹੋਈਆਂ ਨੇ, ਕਈ ਡੇਰਿਆਂ ਵਾਲਿਆਂ ਨੇ ਬਣਾਈਆਂ ਹੋਈਆਂ ਨੇ, ਚਲੋ ਮਾੜੀ ਗੱਲ ਨਹੀਂ, ਬਹੁਤ ਚੰਗੀ ਗੱਲ ਹੈ।
ਜੀ।
ਗੱਲ ਕਰ ਅੰਦਰ ਫੇਰ ਉਹੀ ਗੱਲ, ਦੁੱਧ ਵਾਲੇ ਪਸ਼ੂ ਪਾਲੇ ਜਾਂਦੇ ਨੇ।
ਹੂੰ।
ਹੁਣ ਕਈ ਵਾਰੀ ਕਿਸਾਨ ਨੇ, ਕਿਸਾਨ ਆਪਦੇ ਪਿੰਡਾਂ ਦੇ ਵਿੱਚੋਂ ਪਸ਼ੂਆਂ ਦੀ ਵੀ ਟਰਾਲੀ ਭਰ ਲੈਂਦੇ ਨੇ ਅਵਾਰਾ ਦੀ, ਤੇ ਨਾਲ ਹਰੇ ਚਾਰੇ ਦੀ ਭਰ ਲੈਂਦੇ ਨੇ, ਗਊਸ਼ਾਲਾ ਨੂੰ ਦੇ ਜਾਂਦੇ ਨੇ, ਦਾਨ ਕਰ ਜਾਂਦੇ ਨੇ।
ਬਿਲਕੁਲ।
ਤੇ ਉਹ ਅਜੇ ਨਿਕਲ ਕੇ ਚਾਹ ਪਾਣੀ ਪੀ ਕੇ ਬਾਹਰ ਨਹੀਂ ਗਏ ਹੁੰਦੇ, ਉਹਨਾਂ ਨੂੰ ਪਸ਼ੂ ਉਹਨਾਂ ਦੇ ਮਗਰ ਫੇਰ ਬਾਹਰ ਆ ਜਾਂਦੇ ਨੇ।
ਹੂੰ।
ਕਿੰਨੇ ਹੈਰਾਨੀ ਤੇ ਦੁੱਖ ਦੀ ਗੱਲ ਹੈ ਵੀ ਗਊਸ਼ਾਲਾ ਦੇ ਬਾਹਰ ਅਵਾਰਾ ਪਸ਼ੂ ਬੈਠੇ ਨੇ, ਤਾਂ ਫਿਰ ਗਊਸ਼ਾਲਾ ਹਨ ਕਾਹਦੇ ਵਾਸਤੇ?
ਹੂੰ। ਹੂੰ।
ਸੰਜੀਦਗੀ ਨਾਲ ਸੋਚਣਾ ਪਊ, ਪਹਿਲ ਸਰਕਾਰ ਨੂੰ ਕਰਨੀ ਪਊ, ਕਿਉਂਕਿ ਉਹਨਾਂ ਕੋਲ ਤਾਕਤ ਹੈ, ਉਹਨਾਂ ਕੋਲ ਫੰਡ ਨੇ, ਉਹਨਾਂ ਨੇ ਲੋਕਾਂ ਤੋਂ ਪੈਸੇ ਲਏ ਹੋਏ ਨੇ, ਹਨਾ।
ਬਿਲਕੁਲ।
ਹੁਣ ਜਿਹੜੀਆਂ ਸੜਕਾਂ ਨੇ, ਹੁਣ ਸੜਕਾਂ ਸਮਝ ਨਹੀਂ ਪੈਂਦੀ ਵੀ ਸੜਕਾਂ ਲੋਕਾਂ ਵਾਸਤੇ ਬਣਾਈਆਂ ਨੇ ਕਿ ਪਸ਼ੂਆਂ ਵਾਸਤੇ ਬਣਾਈਆਂ ਨੇ।
ਹੂੰ।
ਹੁਣ ਇੱਕ ਸਬਜ਼ੀ ਮੰਡੀ ਹੈ, ਮਾਨਸਾ ਦੀ ਸਬਜ਼ੀ ਮੰਡੀ ਦੀ ਗੱਲ ਕਰਦੇ ਹਾਂ ਆਪਾਂ।
ਜੀ।
ਮਾਨਸਾ ਦੀ ਸਬਜ਼ੀ ਮੰਡੀ ਕੋਲ ਮਾਨਸਾ ਦੇ ਸਭ ਤੋਂ ਵੱਧ ਅਵਾਰਾ ਪਸ਼ੂ ਹੁੰਦੇ ਨੇ।
ਹੂੰ।
ਕਿਉਂ ਆਉਂਦੇ ਨੇ? ਕਿਉਂਕਿ ਉੱਥੇ ਉਹਨਾਂ ਨੂੰ ਹਰਾ ਚਾਰਾ ਮਿਲਦਾ, ਉਹਨਾਂ ਨੂੰ ਪੱਤਾ ਖੱਤਾ ਮਿਲਦਾ।
ਖਾਣ ਲਈ ਮਿਲਦਾ।
ਕਿਉਂ ਨਹੀਂ ਉੱਥੇ ਕੋਈ ਕਾਨੂੰਨ ਬਣਦਾ, ਕੋਈ ਉਹਨਾਂ ਤੇ ਜਾਂ ਦਾਬ ਆਉਂਦੀ ਵੀ ਭਾਈ ਤੁਸੀਂ ਇਹ ਜਿਹੜਾ ਪੱਤਾ ਕੱਥਾ ਇਕੱਠਾ ਕਰਕੇ ਸਾਰਾ ਗਊਸ਼ਾਲਾ 'ਚ ਦਿਆ ਕਰੋ, ਕਿਉਂ ਲੋਕਾਂ ਨੂੰ ਮਰਵਾਉਂਦੇ ਹੋ?
ਹੂੰ।
ਕਿੰਨੇ ਹਾਦਸੇ ਹੋਏ ਨੇ ਇੱਥੇ।
ਬਿਲਕੁਲ।
ਹੁਣ ਜਿੰਨੇ ਹਾਦਸੇ ਨੌਜਵਾਨਾਂ ਦੇ ਹੁੰਦੇ ਨੇ, ਦੋ ਪਹੀਆ ਵਾਹਨ ਚਲਾਉਂਦੇ ਨੇ ਨੌਜਵਾਨ, ਜਿਵੇਂ ਜਵੰਦਾ ਦਾ ਨਾਲ ਐਕਸੀਡੈਂਟ ਹੋਇਆ, ਉਹਨਾਂ ਦੀ ਚਲੋ ਸਪੀਡ ਵੀ ਮੰਨ ਲੈਂਦੇ ਆਪਾਂ।
ਜੀ। ਬਿਲਕੁਲ। ਹੂੰ।
ਹੁਣ ਸਪੀਡ ਕਰੂ ਕੀ? ਮੋਟਰਸਾਈਕਲ ਤੇ ਜਾ ਰਹੇ ਹੋ ਤੁਸੀਂ, ਮੰਨ ਲਓ ਚਾਲੀ ਦੀ ਸਪੀਡ ਤੇ ਤੁਹਾਡਾ ਮੋਟਰਸਾਈਕਲ ਹੈ, ਤੇ ਸਾਹਮਣੇ ਤੁਰਤ ਹੀ ਇੱਕ ਫੁੱਟ ਦੇ ਵਿੱਚ ਹੀ ਨਿਕਲ ਕੇ ਪਸ਼ੂ ਤੁਹਾਡੇ ਸਾਹਮਣੇ ਆ ਗਿਆ, ਤੁਸੀਂ ਕਿੱਧਰ ਜਾਓਗੇ?
ਜੀ। ਹੂੰ।
ਕਿਹੜੀ ਕੰਪਨੀ ਦੀ ਬਾਈਕ ਆ ਜਿਹੜੀ ਦੋ ਫੁੱਟ ਦੇ ਸਪੀਡ ਤੋਂ ਜ਼ੀਰੋ ਹੋ ਜੇ, ਬ੍ਰੇਕ ਲੱਗ ਜਾ?
ਬਿਲਕੁਲ।
ਫਿਰ ਇੱਥੇ ਮਸਲਾ ਇਕੱਲੇ ਲੋਕਾਂ ਦੇ ਰੌਲੇ ਨਾਲ ਨਹੀਂ ਹੋਣਾ। ਸਰਕਾਰਾਂ ਨੂੰ ਜੇ ਉਹ ਮੈਨੀਫੈਸਟੋ ਬਣਾਉਂਦੇ ਨੇ ਕੋਈ ਹੋਰ ਚੀਜ਼ਾਂ 'ਚ, ਤਾਂ ਇਹਨਾਂ ਨੂੰ ਵੀ ਸ਼ਾਮਲ ਕਰਨਾ।
ਹੂੰ ਹੂੰ।
ਕਿੰਨੇ ਲੋਕ ਨੇ ਜਿਨ੍ਹਾਂ ਦੇ ਲਾਸ਼ਾਂ ਬਣ ਬਣ ਕੇ ਨੌਜਵਾਨ ਧੀਆਂ ਪੁੱਤ, ਉਹਨਾਂ ਦੀਆਂ ਫੋਟੋਆਂ ਲੱਗ ਗਈਆਂ। ਉਹ ਦੁੱਖ ਤਾਂ ਉਹਨਾਂ ਨੂੰ ਹੈ ਜਿਨ੍ਹਾਂ ਨੇ ਨੌਜਵਾਨ ਧੀਆਂ ਪੁੱਤਾਂ ਦੀਆਂ ਲਾਸ਼ਾਂ ਮੋਢਿਆਂ ਤੇ ਢੋਈਆਂ ਨੇ।
ਬਿਲਕੁਲ।
ਤਾਂ ਫਿਰ ਸਰਕਾਰ ਨੂੰ ਸੰਜੀਦਗੀ ਨਾਲ ਇਹ ਕੰਮ ਨੂੰ ਲੈਣਾ ਚਾਹੀਦਾ।
ਬਿਲਕੁਲ। ਜਟਾਣਾ ਸਾਹਿਬ, ਇੱਕ ਹੋਰ ਹੈ, ਜਦੋਂ ਆਪਾਂ ਸਰਦੀਆਂ ਦੇ ਵਿੱਚ ਰੋਡ 'ਤੇ ਦੇਖਦੇ ਹਾਂ, ਬਹੁਤ ਸਾਰੇ ਜਿਹੜੇ ਅਵਾਰਾ ਪਸ਼ੂ ਹੁੰਦੇ ਨੇ ਉਹ ਸੜਕਾਂ ਦੇ ਉੱਤੇ ਆ ਕੇ ਬੈਠੇ ਹੁੰਦੇ ਨੇ। ਫਿਰ ਇੱਕ ਹੋਰ ਹੈ, ਜਦੋਂ ਬਠਿੰਡਾ ਤੋਂ ਚੰਡੀਗੜ੍ਹ ਨੂੰ ਆਪਾਂ ਰੋਡ 'ਤੇ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਜਿਹੜਾ ਉਹਨਾਂ ਨੇ ਵਿਚਕਾਰ ਇੱਕ ਡਿਵਾਈਡਰ ਬਣਾਇਆ ਹੋ ਅਤੇ ਉਸ ਉਹਦੇ ਬਹੁਤ ਸਾਰੇ ਪੌਦੇ ਲਾਏ ਹੋਏ ਨੇ, ਅਤੇ ਕਈ ਵਾਰੀ ਤਾਂ ਇਹ ਵੀ ਨਹੀਂ ਪਤਾ ਲੱਗਦਾ ਕਿ ਪੌਦਿਆਂ 'ਚੋਂ ਕੋਈ ਪਸ਼ੂ ਨਿਕਲਿਆ ਅਤੇ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦਾ, ਅਤੇ ਉੱਥੇ ਵੀ ਤਾਂ ਇੱਕ ਜਾਲੀ ਵਗੈਰਾ ਦਾ ਪ੍ਰਬੰਧ ਕਰਨ ਦਾ ਹੱਕ ਹੁੰਦਾ। ਇਸ ਤਰੀਕੇ ਨਾਲ ਗਲਤੀਆਂ ਤਾਂ ਥਾਂ ਥਾਂ 'ਤੇ ਇਹਨਾਂ ਨੇ ਰੱਖੀਆਂ ਹੋਈਆਂ, ਗਲਤੀਆਂ ਥਾਂ ਥਾਂ ਨੇ।
ਸਰਕਾਰਾਂ ਦਾ ਜੇ ਸੜਕਾਂ ਦੇ ਉੱਪਰ ਗੱਲ ਕਰੀਏ ਤਾਂ ਸਿਰਫ ਚਲਾਨ ਕੱਟਣ ਤੋਂ ਬਿਨਾਂ ਹੋਰ ਕੋਈ ਕੰਟਰੋਲ ਨਹੀਂ।
ਹੂੰ।
ਤੁਸੀਂ ਮਾਨਸਾ ਤੋਂ ਬਠਿੰਡੇ ਦੀ ਸੜਕ ਲੈ ਲਓ, ਨੈਸ਼ਨਲ ਹਾਈਵੇ ਹੈ, ਇਹ ਤੇ ਜਿਹੜੀਆਂ ਮੋੜੀਆਂ ਨੇ ਉਹ ਪਹਾੜੀ ਕਿੱਕਰਾਂ ਦੀਆਂ ਵੱਧ ਕੇ ਬਰਮਾ ਤੋਂ ਅੱਗੇ ਲਕੀਰ ਲੱਗੀ ਹੋਈ ਚਿੱਟੀ, ਜਿੱਥੋਂ ਦੀ ਦੋ ਪਹੀਆ ਵਾਹਨ ਲੰਘਦੇ ਨੇ, ਉੱਥੋਂ ਵੀ ਅੱਗੇ ਆ।
ਜੀ। ਬਿਲਕੁਲ। ਹਾਂਜੀ।
ਦੱਸੋ ਦੋ ਪਹੀਆ ਵਾਹਨ ਵਾਲਾ ਕਿੱਧਰ ਜਾਵੇ? ਜੇ ਮੋੜੀਆਂ ਤੋਂ ਬਚ ਕੇ ਸੜਕ ਦੇ ਵਿਚਾਲੇ ਜਾਂਦਾ ਤਾਂ ਟਰੱਕ ਵਾਲਾ ਦਰੜਦਾ, ਜੇ ਮੋੜੀਆਂ ਦੇ ਨਾਲ ਚਲਾਉਂਦਾ ਇਹ ਨਹੀਂ ਪਤਾ ਵੀ ਕੋਈ ਕੁੱਤਾ ਨਿਕਲਿਆ ਹੋਵੇ, ਕੋਈ ਪਸ਼ੂ ਨਿਕਲਿਆ ਹੋਵੇ।
ਹੂੰ। ਬਿਲਕੁਲ।
ਹੁਣ ਖੇਤਾਂ ਦੇ ਵਿੱਚੋਂ ਵੀ ਤਾਂ ਜਦੋਂ ਕਿਸਾਨ ਅਵਾਰਾ ਪਸ਼ੂਆਂ ਨੂੰ ਭਜਾਉਂਦੇ ਨੇ ਤਾਂ ਸੜਕ ਤੇ ਆਉਂਦੇ ਨੇ, ਉਹ ਵੀ ਤਾਂ ਹਾਦਸਿਆਂ ਦਾ ਕਾਰਨ ਬਣਦੇ ਨੇ।
ਬਿਲਕੁਲ। ਬਿਲਕੁਲ।
ਸਰਕਾਰਾਂ ਦਾ ਫਰਜ਼ ਬਣਦਾ ਜਿਹੜੀਆਂ ਸੜਕਾਂ ਬਣਾਈਆਂ ਜਾਂਦੀਆਂ ਨੇ, ਜਾਂ ਤਾਂ ਉਹਨਾਂ ਦੇ ਕੋਈ ਡਿਜ਼ਾਈਨ ਇਸ ਤਰ੍ਹਾਂ ਦੇ ਕੀਤੇ ਜਾਣ ਜਿੱਥੇ ਅਵਾਰਾ ਪਸ਼ੂ ਆਉਣ ਨਾ, ਜਾਂ ਆਪਦਾ ਫਰਜ਼ ਨਿਭਾਉਣ।
ਜੀ।
ਮੈਂ ਪਿੱਛੇ ਜੇ ਇੱਕ ਜਿਹੜਾ ਭਾਰਤ ਮਾਲਿਆ ਹੈ, ਉਹਦੇ ਤਹਿਤ ਸੜਕਾਂ ਬਣੀਆਂ ਨੇ ਜਿੱਥੇ ਕਹਿੰਦੇ ਸਾਈਕਲ ਨਹੀਂ ਚੜ੍ਹਦਾ ਤੇ ਕਿਸਾਨਾਂ ਦਾ ਟਰੈਕਟਰ ਤੇ ਗੱਡਾ ਵੀ ਨਹੀਂ ਚੜ੍ਹਦਾ।
ਹਾਂਜੀ।
ਅਵਾਰਾ ਪਸ਼ੂ ਤਾਂ ਉੱਥੇ ਹੀ ਫਿਰਦੇ ਨੇ। ਹਾਲਾਂਕਿ ਇਹਨਾਂ ਨੇ ਕਿਹਾ ਹੋਇਆ ਵੀ ਇੱਥੇ ਅਵਾਰਾ ਪਸ਼ੂ ਨਹੀਂ ਕੋਈ ਆਊਗਾ, ਤੇ ਇਹਨਾਂ ਨੇ ਸੜਕਾਂ ਤੇ ਐਂਟਰੀ ਤੇ ਇੱਕ ਪਾਈਪਾਂ ਲਾਈਆਂ ਹੋਈਆਂ ਨੇ ਵੀ ਅਵਾਰਾ ਪਸ਼ੂ ਨਾ ਆਵੇ, ਤਾਂ ਫਿਰ ਉਹਦੀ ਨਿਸ਼ਾਨਦੇਹੀ ਤਾਂ ਕਰਨ ਵੀ ਇਹ ਅਵਾਰਾ ਪਸ਼ੂ ਆਏ ਕਿੱਥੋਂ, ਜੇ ਕਿੱਥੋਂ ਆਏ ਨੇ ਤਾਂ ਫਿਰ ਪ੍ਰਬੰਧ ਕੀ ਕੀਤਾ ਸੀ।
ਜੀ। ਜੀ। ਹੂੰ ਹੂੰ ਜੀ।
ਸਰਕਾਰਾਂ ਬਿਲਕੁਲ ਮਨਫੀ ਨੇ, ਨਾ ਉਹਨਾਂ ਨੂੰ ਖੱਡੇ ਦੀਂਹਦੇ ਨੇ, ਨਾ ਉਹਨਾਂ ਨੂੰ ਅਵਾਰਾ ਪਸ਼ੂ ਦੀਂਹਦੇ ਨੇ।
ਜੀ।
ਉਹਨਾਂ ਨੂੰ ਤਾਂ ਉਦੋਂ ਦੀਂਹਦੇ ਨੇ ਜਦੋਂ ਨੌਜਵਾਨ ਕੋਈ ਨਾ ਕੋਈ ਵਿੱਚ ਵੱਜ ਕੇ, ਕੋਈ ਨਾ ਕੋਈ ਪਰਿਵਾਰ ਵਿੱਚ ਵੱਜ ਕੇ ਲਾਸ਼ਾਂ ਬਣ ਜਾਂਦਾ, ਫਿਰ ਸੱਥਰਾਂ ਤੇ ਬੈਠਣ ਜਾਂਦੇ ਨੇ।
ਜਟਾਣਾ ਸਾਹਿਬ, ਇੱਕ ਹੋਰ ਆ, ਜਦੋਂ ਆਪਾਂ ਹਿਮਾਚਲ ਵਾਲੇ ਪਾਸੇ ਨੂੰ ਜਾਂਦੇ ਹਾਂ ਜਾਂ ਚੰਡੀਗੜ੍ਹ ਦੇ ਵੀ ਬਹੁਤ ਸਾਰੇ ਇਲਾਕੇ ਨੇ, ਜਦੋਂ ਲੇਕ ਵਾਲੀ ਸਾਈਡ ਨੂੰ ਜਾਈਦਾ ਉੱਥੇ ਬਕਾਇਦਾ ਤੌਰ 'ਤੇ ਸਾਈਨ ਬੋਰਡ ਲੱਗੇ ਹੋਏ ਨੇ ਕਿ ਇੱਥੋਂ ਫਲਾਨਾ ਜਾਨਵਰ ਆ ਸਕਦਾ, ਇੱਥੋਂ ਇਸ ਤਰੀਕੇ ਦੇ ਨਾਲ। ਤੇ ਪੰਜਾਬ 'ਚ ਤਾਂ ਉਸ ਤਰੀਕੇ ਦੇ ਨਾਲ ਵੀ ਕਿੱਥੇ ਕਿੱਥੇ ਸਾਈਨ ਬੋਰਡ ਲੱਗਣਗੇ, ਕਿਉਂਕਿ ਥਾਂ ਥਾਂ ਤਾਂ ਅਵਾਰਾ ਪਸ਼ੂ ਬੈਠੇ ਨੇ।
ਮੰਨ ਲਿਆ ਨਾ ਜੀ ਅਸਲ 'ਚ ਇਹਨਾਂ ਨੇ ਇਹ ਜ਼ਿੰਮੇਵਾਰੀ ਤੋਂ ਭੱਜ ਗਏ।
ਹਾਂ ਜੀ।
ਇਹਨਾਂ ਨੇ ਇਹ ਮੰਨ ਲਿਆ ਵੀ ਸਾਡੀਆਂ ਜਿਹੜੀਆਂ ਸੜਕਾਂ ਨੇ ਇਹ ਤਾਂ ਹਰ ਇੱਕ ਮੋੜ ਤੇ ਗਊਸ਼ਾਲਾ ਹੈ, ਸੜਕਾਂ ਨਹੀਂ ਹਨ।
ਜੀ।
ਇੰਨੀ ਤਾਂ ਲਾ ਦੇਣ। ਦੇਖੋ ਕਿੰਨੀ ਜਿਹੜੀ ਗੱਲ ਤੁਸੀਂ ਕੀਤੀ ਹੈ ਕਿੱਡੀ ਵਧੀਆ ਗੱਲ ਹੈ, ਕਿਉਂਕਿ ਜੰਗਲੀ ਖੇਤਰ ਦੇ ਵਿੱਚ, ਪਹਾੜੀ ਖੇਤਰ ਦੇ ਵਿੱਚ ਤੁਸੀਂ ਕਿਤੇ ਮਰਜ਼ੀ ਚਲੇ ਜਾਓ, ਜਿੱਥੇ ਕੋਈ ਜਾਨਵਰ ਨੇ ਜਾਂ ਕੋਈ ਖਰਗੋਸ਼ ਨੇ ਜਾਂ ਆਪਣਾ ਰੋਜ਼ ਕਹਿੰਦੇ ਆ ਜਿਹਨੂੰ ਆਪਾਂ ਨੀਲ ਗਊ ਹੈ ਇਹ ਨੇ ਜਾਂ ਮਿਰਗ ਨੇ, ਰਾਜਸਥਾਨ ਚਲੇ ਜਾਓ, ਉੱਥੇ ਲਿਖ ਕੇ ਬਕਾਇਦਾ ਤੌਰ ਤੇ ਲਾਇਆ ਵੀ ਇਹ ਜੰਗਲੀ ਖੇਤਰ ਹੈ, ਜਿਹੜੇ ਜਾਨਵਰ ਨੇ ਜੰਗਲੀ ਜਾਨਵਰ ਨੇ ਸੜਕਾਂ ਨੂੰ ਪਾਰ ਕਰਦੇ ਨੇ, ਥੋੜ੍ਹਾ ਸੰਭਲ ਕੇ ਚੱਲੋ।
ਹਾਂਜੀ। ਬਿਲਕੁਲ।
ਪੰਜਾਬ 'ਚ ਇੱਕ ਵੀ ਲਿਖਤ ਨਹੀਂ ਜੁੜੀ ਇਹਨਾਂ ਤੋਂ।
ਹੂੰ ਹੂੰ
ਚਲੋ ਛੱਡ ਦਿਓ ਇਹਨੂੰ ਵੀ, ਇਹ ਨਹੀਂ ਕਰ ਸਕਦੇ ਤਾਂ ਇੱਕ ਕੰਮ ਹੋਰ ਕਰ ਲੈਣ, ਪਸ਼ੂਆਂ ਦੇ ਗਲਾਂ 'ਚ ਕੋਈ ਚਿਲਕ ਦੇ ਪੱਟੇ ਹੀ ਪਾ ਦੇਣ ਤਾਂ ਕਿ ਆ ਜਿਹੜੇ ਕਾਲੇ ਝੋ ਢੱਠੇ ਸੜਕਾਂ ਦੇ ਵਿਚਾਲੇ ਬੈਠੇ ਹੁੰਦੇ ਨੇ ਕਿਸੇ ਨੂੰ ਦਿਖ ਜਿਆ ਕਰਨ ਦੂਰੋਂ ਚਮ।
ਜੀ। ਤੇ ਉਹ ਵੀ ਸਮਾਜ ਸੇਵੀ ਸੰਸਥਾਵਾਂ ਕੰਮ ਕਰਦੀਆਂ ਨੇ, ਜੇ ਕਰਦੀਆਂ ਨੇ ਤਾਂ।
ਬਿਲਕੁਲ ਕੱਲੀਆਂ ਸਮਾਜ ਸੇਵੀ, ਸਮਾਜ ਸੇਵੀ ਕੋਲੇ ਓਨੇ ਸਾਧਨ ਨਹੀਂ। ਫਿਰ ਦੂਸਰੇ ਨੰਬਰ ਤੇ ਕਈ ਵਾਰੀ ਧਾਰਮਿਕ ਪੱਖ ਬਣ ਜਾਂਦਾ, ਰੌਲੇ ਦਾ ਕਾਰਨ ਬਣਦਾ।
ਹਾਂ ਹਾਂ।
ਇਹ ਤਾਂ ਸਰਕਾਰਾਂ ਦਾ ਫਰਜ਼ ਬਣਦਾ, ਪਸ਼ੂ ਪਾਲਣ ਵਿਭਾਗ ਹੈ, ਹੋਰ ਕਾਹਦੇ ਵਾਸਤੇ ਆ?
ਹੂੰ
ਜੇ ਪਸ਼ੂ ਪਾਲਣ ਵਿਭਾਗ ਹੈ ਤਾਂ ਫਿਰ ਉਹ ਇਕੱਲਾ ਕਾਗਜ਼ਾਂ 'ਚ ਹੀ ਆ।
ਹੂੰ
ਇਹਨਾਂ ਦਾ ਕੋਈ ਨਾ ਕੋਈ ਤਾਂ ਜ਼ਿੰਮੇਵਾਰੀਆਂ ਤਾਂ ਕਬੂਲਣ ਕਿਤੇ ਨਾ ਕਿਤੇ। ਹੁਣ ਤੁਸੀਂ ਹੈਰਾਨੀ ਹੈ, ਮੈਂ ਇੱਕ ਅੰਕੜੇ ਲੁਕਾਉਂਦੇ ਨੇ, ਸਰਕਾਰ ਨੇ ਪੰਜਾਬ ਦੇ ਵਿੱਚ ਕੁੱਤਿਆਂ ਦੀ ਗਿਣਤੀ ਦੋ ਲੱਖ ਦੱਸੀ ਆ, ਗੱਲ ਕਰ ਪੰਦਰਾਂ ਲੱਖ ਹੈ, ਤੇਰਾਂ ਹਜ਼ਾਰ ਪਿੰਡਾਂ ਨੂੰ ਵੈਸੇ ਹੀ ਗੁਣਾ ਕਰ ਲਓ, ਦਸ ਦਸ ਕੁੱਤੇ ਤਾਂ ਹਰੇਕ ਥਾਂ ਵੈਸੇ ਹੀ ਫਿਰਦੇ ਨੇ।
ਜੀ। ਜੀ। ਹੂੰ। ਜ਼ਿਆਦਾ ਨੇ, ਇਸ ਤੋਂ ਵੀ ਜ਼ਿਆਦਾ ਨੇ।
ਹਾਂ, ਫਿਰ ਉਸੇ ਤਰ੍ਹਾਂ ਹੀ ਪਸ਼ੂਆਂ ਦੀ ਹੈ, ਤੀਹ ਲੱਖ ਅਵਾਰਾ ਕੁੱਤੇ ਤੇ ਗਊਆਂ ਨੇ ਪੰਜਾਬ ਦੇ ਵਿੱਚ ਪਸ਼ੂ ਨੇ, ਜਿਨ੍ਹਾਂ ਦੇ ਵਿੱਚ ਕਦੇ ਕੋਈ ਨਾ ਕੋਈ ਬਲਦ ਆਪਣਾ ਕੋਈ ਖੱਚਰ ਕੋਈ ਆਪਣਾ ਇਹ ਇਹ ਜਿਹੇ ਵੀ ਸ਼ਾਮਲ ਹੋ ਜਾਂਦੇ ਨੇ।
ਬਿਲਕੁਲ। ਹੂੰ।
ਭੱਜੂਗਾ ਕਿੱਧਰ ਬੰਦਾ, ਕਿੱਧਰ ਭੱਜੂਗਾ?
ਤੁਹਾਨੂੰ ਲੱਗਦਾ ਕਿ ਪੰਜਾਬ ਦੀਆਂ ਸੜਕਾਂ ਨਹੀਂ ਹੁਣ ਮੌਤ ਦਾ ਅੱਡਾ ਬਣੀਆਂ ਹੋਈਆਂ ਨੇ?
ਬਿਲਕੁਲ ਹਰ ਇੱਕ ਮਾਪੇ ਡਰਦੇ ਨੇ ਜੀ, ਕੋਈ ਵੀ ਘਰੋਂ ਨਿਕਲਦਾ, ਜਿਨ੍ਹਾਂ ਦਾ ਕੋਈ ਨੌਜਵਾਨ ਪੁੱਤ ਨਿਕਲਦਾ ਖਾਸ ਕਰਕੇ ਮੋਟਰਸਾਈਕਲ ਤੇ ਤੇ ਜਾਂ ਕੋਈ ਕਾਰਾਂ ਦੇ ਵਿੱਚ ਜਾਂਦੇ ਨੇ, ਜਿੰਨਾ ਚਿਰ ਉਹਨਾਂ ਦੀ ਵਾਪਸ ਬੈਲ ਨਹੀਂ ਨਾ ਖੜਕਦੀ ਘਰ ਦੀ ਵੀ ਆ ਗਏ, ਓਨਾ ਚਿਰ ਉਹਨਾਂ ਨੂੰ ਸੁੱਖ ਦਾ ਸਾਹ ਨਹੀਂ ਆਉਂਦਾ, ਜਾਨ ਸੂਲੀ ਤੇ ਟੰਗੀ ਰਹਿੰਦੀ ਹੈ। ਤੇ ਫੋਨ ਤੋਂ ਡਰਦੇ ਨੇ ਵੀ ਪਤਾ ਨਹੀਂ ਕਿਸੇ ਦਾ ਹਾਦਸੇ ਦਾ ਕੋਈ ਸ਼ਿਕਾਰ ਨਾ ਹੋ ਜਾਵੇ।
ਹੂੰ।
ਕਿਉਂ? ਹਰੇਕ ਨਾਲ ਵਾਪਰ ਚੁੱਕੀ ਹੈ। ਜੇ ਤੁਸੀਂ ਮੁਲਾਂਕਣ ਕਰੋ, ਦੇਖੋ ਜੇ ਛੇ ਹਜ਼ਾਰ ਬੰਦਾ ਹਾਦਸਿਆਂ ਨਾਲ ਮਰਦਾ ਤਾਂ ਉਹ ਮੌਤ 'ਚ ਚਲੇ ਗਏ, ਤਾਂ ਕਿੰਨੇ ਹੋਰ ਨੇ ਜਿਹੜੇ ਕੋਮਾ 'ਚ ਚਲੇ ਜਾਂਦੇ ਨੇ।
ਬਿਲਕੁਲ ਜੀ।
ਮੈਂ ਤੁਹਾਨੂੰ ਆਪਦੀ ਗੱਲ ਦੱਸਦਾ, ਮੈਂ ਕੋਈ ਮੇਰੇ ਦੋਸਤ ਦਾ ਐਕਸੀਡੈਂਟ ਹੋਇਆ, ਮਕਾਨ ਤੋਂ ਛੱਤ ਤੋਂ ਡਿੱਗਿਆ, ਮੈਂ ਉਹਦਾ ਪਤਾ ਲੈਣ ਲੁਧਿਆਣੇ ਚਲਾ ਗਿਆ, ਐਮਰਜੈਂਸੀ ਵਾਰਡ 'ਚ ਸੀ। ਤੇ ਜਦੋਂ ਮੈਂ ਐਮਰਜੈਂਸੀ ਵਾਰਡ ਦੇ ਵਿੱਚ ਵੜਿਆ, ਮੈਂ ਉਹਦੇ ਕਹਿੰਦਾ ਝਾਕਣੋਂ ਰਹਿ ਹੀ ਗਿਆ। ਮੈਂ ਜਦੋਂ ਦੇਖੀਆਂ ਕਤਾਰਾਂ ਲੱਗੀਆਂ ਹੋਈਆਂ ਨੌਜਵਾਨ ਮੁੰਡਿਆਂ ਦੀਆਂ, ਸਾਰਿਆਂ ਦੇ ਮੂੰਹ ਢੱਡੇ ਤੇ ਵਾਲ ਕੱਟੇ ਹੋਏ।
ਹੂੰ
ਮੈਂ ਪੁੱਛਿਆ ਵੀ ਕਾਰਨ? ਕਹਿੰਦੇ ਜੀ ਆਕਸੀਜਨ ਲੱਗੀ ਹੋਈ ਹੈ। ਮੈਂ ਕਿਹਾ ਇਹਨਾਂ ਨੂੰ ਪ੍ਰੋਬਲਮ ਕੀ ਆਈ ਹੈ ਇੰਨੀ ਵੱਡੀ ਗਿਣਤੀ 'ਚ? ਕਹਿੰਦੇ ਅਸਲ ਦੇ ਵਿੱਚ ਐਮਰਜੈਂਸੀ ਵਾਰਡ ਹੈ ਜੀ, ਸੜਕੀ ਹਾਦਸਿਆਂ ਦਾ, ਤੇ ਸਾਰਿਆਂ ਦੇ ਸਿਰ 'ਚ ਸੱਟ ਲੱਗੀ ਹੋਈ ਹੈ, ਬਹੁਤੇ ਕੋਮਾਂ 'ਚ ਨੇ।
ਹੂੰ
ਤੁਸੀਂ ਦੇਖੋ ਵੀ ਨੌਜਵਾਨ, ਉਹਨਾਂ ਦੀ ਉਮਰ ਸਾਰਿਆਂ ਦੀ ਅਠਾਰਾਂ ਵੀਹ ਸਾਲ ਤੋਂ ਲੈ ਕੇ ਤੀਹ ਸਾਲ ਦੀ ਉਮਰ ਸੀ, ਤੇ ਜਿਨ੍ਹਾਂ ਦੇ ਨੌਜਵਾਨ ਪੁੱਤਰਾਂ ਦੇ ਸਿਰਾਂ 'ਚ ਸੱਟਾਂ ਵੱਜ ਗਈਆਂ, ਉਹ ਕਰਨਗੇ ਕੀ ਗਾਂਹ ਜਾ ਕੇ?
ਬਿਲਕੁਲ। ਹੂੰ
ਕਿਵੇਂ ਕੌਨਸ਼ੀਅਸ ਰਹਿਣਗੇ, ਕਿਵੇਂ ਕੰਮ ਕਰਨਗੇ, ਕਿਹੜੀ ਉਹ ਸਰਕਾਰੀ ਜੌਬ ਵਾਸਤੇ ਐਲੀਜੀਬਲ ਹੋ ਜਾਣਗੇ?
ਸਰਕਾਰ ਨੂੰ ਕੋਈ ਫਿਕਰ ਨਹੀਂ।
ਤੇ ਕਿੰਨੇ, ਇਹ ਤਾਂ ਛੇ ਹਜ਼ਾਰ ਤੱਕ ਇਕੱਲੀ ਮਰਿਆਂ ਦੀ ਗਿਣਤੀ ਹੈ ਜੀ। ਜਿਹੜੇ ਮਰਿਆਂ ਨਾਲੋਂ ਭੈੜੇ ਹੋ ਗਏ, ਜਿਨ੍ਹਾਂ ਦੇ ਮਗਰ ਸਾਰਾ ਪਰਿਵਾਰ ਮਰ ਗਿਆ, ਜਿਹੜੇ ਅਪਾਹਜ ਹੋ ਗਏ, ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ, ਕਿਸੇ ਦੇ ਮਣਕੇ ਟੁੱਟ ਗਏ, ਕਿਸੇ ਦੇ ਸਿਰ 'ਚ ਸੱਟ ਵੱਜੀ, ਮੁੜ ਕੇ ਬੋਲ ਨਹੀਂ ਸਕਿਆ, ਉਹਨਾਂ ਦੀ ਗਿਣਤੀ ਕਿੰਨੀ ਹੈ? ਉਹ ਤਾਂ ਅੰਕੜੇ ਦਿੰਦੇ ਹੀ ਨਹੀਂ ਹਨ।
ਹੂੰ ਇੱਕ ਹੋਰ ਵੀ ਆ ਜਟਾਣਾ ਸਾਹਿਬ, ਜਦੋਂ ਆਪਾਂ ਸੜਕਾਂ ਤੋਂ ਗੁਜ਼ਰਦੇ ਹਾਂ ਬਹੁਤ ਵਾਰੀ ਦੇਖਿਆ ਕਿ ਜੇ ਤਾਂ ਕੋਈ ਛੋਟਾ ਪਸ਼ੂ ਆ, ਜਿਹਨੂੰ ਆਪਾਂ ਬਛੜਾ ਕਹਿ ਲਈਏ, ਜੋ ਵੀ ਕਹਿ ਲਈਏ, ਉਹ ਤਾਂ ਕਈ ਵਾਰੀ ਸੜਕ ਦੇ ਨਾਲ ਹੀ ਲੱਗ ਜਾਂਦਾ, ਵਾਹਣ ਉਹਦੇ ਉੱਪਰੋਂ ਦੀ ਲੰਘਦੇ ਰਹਿੰਦੇ ਨੇ। ਕਈ ਵਾਰੀ ਵੱਡਾ ਪਸ਼ੂ ਹੁੰਦਾ ਤੇ ਉਹਦੀ ਸਮੈਲ ਇੰਨੀ ਤੇਜ਼ ਹੁੰਦੀ ਆ, ਸੜਕ ਦੇ ਕਿਨਾਰੇ ਪਿਆ ਬਦਬੂ ਮਾਰ ਰਹੀ ਹੈ, ਕੋਈ ਸੜਕ ਵਾਲਿਆਂ ਨੂੰ ਫਿਕਰ ਨਹੀਂ, ਕੋਈ ਟੋਲ ਟੈਕਸ ਵਾਲਿਆਂ ਨੂੰ ਫਿਕਰ ਨਹੀਂ, ਤੇ ਉੱਥੇ ਉਹ ਲੋਕ ਵੀ ਨਹੀਂ ਆਉਂਦੇ ਜਿਹੜੇ ਕਈ ਵਾਰੀ ਇਸ ਚੀਜ਼ ਦਾ ਹੁੜਦੰਗ ਮਚਾ ਦਿੰਦੇ ਨੇ ਤੇ ਇਸ ਮਸਲੇ ਖੜ੍ਹੇ ਕਰ ਦਿੰਦੇ।
ਬਿਲਕੁਲ ਧਾਰਮਿਕ ਪੱਖ ਬਣਦਾ ਕਦੇ ਨਾ ਕਦੇ, ਜਦੋਂ ਤੁਸੀਂ ਕਿਸੇ ਜਿਉਂਦੇ ਪਸ਼ੂ ਨੂੰ ਪਾਸੇ ਆਸੇ-ਪਾਸੇ ਕਰਦੇ ਹੋ ਜਾਂ ਉੱਥੇ ਧਾਰਮਿਕ ਮੁੱਦੇ ਬਣਦੇ ਨੇ।
ਹੂੰ ਬਿਲਕੁਲ।
ਗੱਲ ਕਰੋ, ਸੋਚਦੇ ਨਹੀਂ। ਜੇ ਇੱਕ ਬੰਦਾ ਕਿਸੇ ਪਸ਼ੂ ਦੇ ਸੋਟੀ ਮਾਰਦਾ ਹੈ ਕਿਸੇ ਕਾਰਨ ਜਾਂ ਕੁਝ ਵੀ ਹੋ ਗਿਆ, ਕਿਉਂਕਿ ਦੇਖੋ ਪਸ਼ੂ ਵੀ ਮੈਂ ਕਹੂੰਗਾ ਬੇਜ਼ਬਾਨ ਨੇ ਤੇ ਬੇਸਹਾਰਾ ਨੇ।
ਬਿਲਕੁਲ।
ਸਰਕਾਰ ਨੇ ਤਾਂ ਇਹਨਾਂ ਦਾ ਜਮਾਂ ਹੀ ਰੱਸਾ ਲਾਤਾ।
ਹਾਂ।
ਜਿੰਨਾ ਕੁ ਸਰਕਾਰ ਨੂੰ ਲੋਕਾਂ ਨੇ ਫੰਡ ਦਿੱਤੇ ਨੇ, ਟੈਕਸ ਦਿੱਤੇ ਨੇ, ਉਹਨਾਂ ਨੇ ਤਾਂ ਇੱਕ ਦੁੱਕੀ ਨਹੀਂ ਵਰਤੀ ਉਹ 'ਚੋਂ ਕਦੇ, ਖਾਨਾ ਪੂਰਤੀਆਂ ਕੀਤੀਆਂ ਨੇ।
ਹੂੰ
ਅੱਛਾ ਚਲੋ ਬੇਸਹਾਰਾ ਪਸ਼ੂ ਨੇ, ਹੁਣ ਦੇਖੋ ਉਹ ਬੇਅਦਬੀ ਨਹੀਂ ਉਹਨਾਂ ਦੀ।
ਹੂੰ ਹੂੰ
ਜਦੋਂ ਪਸ਼ੂ ਦੇ ਐਕਸੀਡੈਂਟ ਹੋ ਜਾਂਦਾ, ਕੋਈ ਵੱਡਾ ਟਰੱਕ ਵੱਜ ਜਾਂਦਾ, ਦੋ ਦੋ ਤਿੰਨ ਤਿੰਨ ਗਊਆਂ ਸੜਕ ਦੇ ਕਿਨਾਰੇ ਮਰ ਕੇ ਫੁੱਲੀਆਂ ਪਈਆਂ ਨੇ, ਕੋਈ ਉਹਨਾਂ ਨੂੰ ਅਵਾਰਾ ਕੁੱਤੇ ਖਾਈ ਜਾਂਦੇ ਨੇ, ਦੇਖੋ ਚਿੱਤ ਕਿੱਡਾ ਔਖਾ ਹੁੰਦਾ ਹੈ, ਹਨਾ।
ਬਹੁਤ।
ਤੇ ਫਿਰ ਇਹ ਨਿਯਮ ਬਣਾਉਣਾ। ਹੁਣ ਕਈ ਵਾਰੀ ਇਹ ਗੱਲ ਚੱਲਦੀ ਹੈ, ਕਹਿੰਦੇ ਨਹੀਂ ਇਹ ਤਾਂ ਕਿਸਾਨਾਂ ਦੀਆਂ ਨੇ, ਦੁੱਧ ਵਾਲਿਆਂ ਦੀਆਂ, ਡੇਅਰੀ ਵਾਲਿਆਂ ਦੀਆਂ, ਤਾਂ ਫਿਰ ਜਿਹੜੇ ਉਹਨਾਂ ਦੇ ਕੰਨਾਂ 'ਚ ਟੈਗ ਲਾਏ ਨੇ ਉਹਨਾਂ ਨੂੰ ਟਰੇਸ ਕਰ ਲਓ, ਹਨਾ।
ਹੂੰ ਹਾਂ
ਫਿਰ ਇਹਦੇ ਵਿੱਚ ਸਾਡਾ ਆਪ ਦਾ ਬਰਾਬਰ ਦਾ ਕਸੂਰ ਹੈ।
ਜੀ।
ਅਸੀਂ ਇੱਕ ਵਾਰ ਕੋਈ ਗਾਂ ਪੇੜਾ ਦੇ ਕੇ ਜਾਂ ਕੋਈ ਹਰਾ ਚਾਰਾ ਇੱਕ ਵਾਰੀ ਦੇ ਕੇ ਅਸੀਂ ਸਮਝ ਲੈਂਦੇ ਵੀ ਇਸ ਤੋਂ ਬਾਅਦ ਇਹ ਗਾਂ ਨੇ ਕੁਛ ਨਹੀਂ ਖਾਣਾ। ਨਹੀਂ, ਇਹ ਵੀ ਨਹੀਂ, ਉਹ ਹਰ ਰੋਜ਼ ਖਾਂਦੀ ਹੈ।
ਹੂੰ
ਜੇ ਬੰਦਾ ਦੋ ਤਿੰਨ ਵਾਰੀ ਖਾਂਦਾ ਤਾਂ ਉਹਨੂੰ ਵੀ ਜਦੋਂ ਮਿਲਦਾ ਉਦੋਂ ਉਹ ਵੀ ਪਸ਼ੂ ਚਾਰਾ ਖਾਂਦਾ ਹੈ, ਖਾਂਦਾ, ਉਹਨੂੰ ਜ਼ਰੂਰਤ ਹੈ।
ਉਹਨੂੰ ਵੀ ਲੋੜ ਆ।
ਫਿਰ ਅਸੀਂ ਹਰ ਥਾਂ ਗਲਤੀ ਕਰਦੇ ਹਾਂ। ਅਸੀਂ ਸਬਜ਼ੀ ਦਾ ਜਿਹੜਾ ਰਹਿੰਦ ਖੂੰਹਦ ਹੈ ਉਹ ਨਾਲੀਆਂ 'ਚ ਸੱਦੇ ਦਿੰਦੇ ਹਾਂ ਅਸੀਂ ਅਵਾਰਾ ਪਸ਼ੂਆਂ ਨੂੰ, ਸਿੱਟ ਦਿੰਦੇ ਹਾਂ, ਢੇਰੀਆਂ ਲਾ ਦਿੰਦੇ ਹਾਂ ਸੜਕਾਂ ਦੇ ਉੱਪਰ ਵੀ ਇੱਥੋਂ ਖਾ ਲੈਣਗੇ।
ਹਾਂ।
ਕਿਸੇ ਨੇ ਕੇਲਿਆਂ ਵਾਲਾ ਕੋਈ ਟਰੱਕ ਵਿਹਲਾ ਕੀਤਾ, ਛਿਲਕੇ ਜਾ ਕੇ ਫਿਰ ਸੜਕ ਦੇ ਕਿਨਾਰੇ ਲਾ ਦੇ। ਕੋਈ ਨਿਯਮ, ਇਹ ਤਾਂ ਸਰਕਾਰ ਦਾ ਹੱਕ ਬਣਦਾ ਨਾ, ਕੋਈ ਨਾ ਕੋਈ ਇਸ ਤਰ੍ਹਾਂ ਦੀ ਅਨਾਉਂਸਮੈਂਟ ਭਾਈ ਵੀ ਸੜਕਾਂ ਦੇ ਉੱਪਰ ਅਵਾਰਾ ਪਸ਼ੂ ਆਉਂਦੇ ਨੇ, ਇਹਨਾਂ ਨੂੰ ਖਾਣ ਪੀਣ ਵਾਲੀਆਂ ਚੀਜ਼ਾਂ ਨਾ ਟਰੇਸ ਕਰੋ, ਨਾ ਰੱਖੋ ਉੱਥੇ।
ਬਿਲਕੁਲ। ਬਿਲਕੁਲ।
ਹੁਣ ਤੁਸੀਂ ਅਵਾਰਾ ਪਸ਼ੂਆਂ ਦੇ ਵਿੱਚ ਹੀ ਆਪਾਂ ਕੋਈ ਜਾਨਵਰਾਂ ਦੀ ਜੰਗਲੀ ਜੀਵਾਂ ਦੀ ਲਾ ਲੈਂਦੇ ਹਾਂ। ਹੁਣ ਤੁਸੀਂ ਦੇਖੋ ਕਈ ਪਹਾੜੀ ਖੇਤਰਾਂ 'ਚ ਚਲੇ ਜਾਓ, ਕੋਈ ਬਾਂਦਰ ਨਹੀਂ ਮਿਲੂਗਾ ਤੁਹਾਨੂੰ, ਹੈ ਨਾ ਜੀ।
ਹਾਂਜੀ।
ਗੱਲ ਕਰੀਏ ਕਿਸੇ ਮੰਦਰ ਕੋਲੇ, ਕਿਸੇ ਗੁਰਦੁਆਰੇ ਕੋਲੇ ਚਲੇ ਜਾਓ ਤਾਂ ਉੱਥੇ ਢੇਰ ਲੱਗਿਆ ਹੁੰਦਾ, ਕਿਉਂਕਿ ਉਹਨਾਂ ਨੂੰ ਖਾਣ ਨੂੰ ਮਿਲਦਾ।
ਬਿਲਕੁਲ। ਉੱਥੇ ਖਾਣ ਨੂੰ ਮਿਲਦਾ ਉਹਨੂੰ।
ਤਾਂ ਫਿਰ ਬੰਦਾ ਆਪ ਸੱਦ ਰਿਹਾ, ਸੱਦੇ ਅਸੀਂ ਆਪ ਦੀ ਮੌਤ ਨੂੰ ਆਪ ਦੇ ਰਹੇ ਹਾਂ।
ਹਾਂ।
ਚਲੋ ਇਹ ਵੱਖਰੀ ਗੱਲ ਆ ਵੀ ਤੁਹਾਡੇ ਸੱਟ ਨਹੀਂ ਵੱਜੀ, ਗੱਲ ਕਰ ਕਿਸੇ ਨਾ ਕਿਸੇ ਦਾ ਧੀ ਪੁੱਤ ਤਾਂ ਕੋਈ ਸ਼ਿਕਾਰ ਹੋਏ ਹੀ ਨਾ। ਪਹਿਲਾਂ ਹਿਮਾਚਲ ਦੀ ਗੱਲ ਆ, ਮੈਂ ਹਿਮਾਚਲ ਜਾਂਦਾ ਰਿਹਾ ਬਹੁਤ।
ਜੀ।
ਹਿਮਾਚਲ ਦੇ ਵਿੱਚ ਅਵਾਰਾ ਪਸ਼ੂ ਨਹੀਂ ਸੀ। ਕਿਉਂ? ਕਿਉਂਕਿ ਉੱਥੇ ਹਰਾ ਚਾਰਾ ਵਾਧੂ ਸੀ, ਚਰਾਂਦਾ ਸੀ। ਗੱਲ ਕਰ ਹੁਣ ਤਾਂ ਉੱਥੇ ਵੀ ਵਪਾਰਕ ਕੰਮ ਹੋ ਗਿਆ, ਉੱਥੇ ਵੀ ਵਾਧੂ ਪਸ਼ੂ ਨੇ। ਆ ਜਿਹੜਾ ਤਾਜ਼ਾ ਹਾਦਸਾ ਵਾਪਰਿਆ ਇਹ ਉਸ ਦੇ ਵਾਪਰਿਆ, ਅਵਾਰਾ ਪਸ਼ੂ ਦਾ ਹੀ।
ਹਾਂਜੀ। ਬਿਲ ਇੱਕ ਹੋਰ ਆ ਜਟਾਣਾ ਸਾਹਿਬ, ਤੁਸੀਂ ਵੀ ਦੇਖਿਆ ਹੋਊ, ਚਲੋ ਕਿਸੇ ਮਸਲੋ ਸੰਸਥਾ ਦਾ ਮਸਲਾ ਨਹੀਂ ਹੈ, ਪਿਛਲੇ ਇੱਕ ਪਸ਼ੂ ਗਰਾਊਂਡ ਬਣੇ ਪੰਜਾਬ ਦੇ ਵਿੱਚ, ਅਕਾਲੀ ਗੌਰਮੈਂਟ ਲੈ ਕੇ ਆਈ, ਵੱਡੇ ਪੱਧਰ 'ਤੇ ਉਹਦੀ ਉਸਾਰੀ ਕੀਤੀ ਗਈ। ਉਹਨਾਂ ਨੂੰ ਜਦੋਂ ਦੇਖਦੇ ਹੋ ਤਾਂ ਉੱਥੇ ਬਹੁਤ ਵੱਡੇ ਪੱਧਰ 'ਤੇ ਗਊਆਂ ਤਾੜੀਆਂ ਹੋਈਆਂ ਨੇ ਅਤੇ ਕਿਹਾ ਜਾ ਰਿਹਾ ਕਿ ਅਸੀਂ ਗਊਆਂ ਦੀ ਸੰਭਾਲ ਕਰਦੇ ਹਾਂ। ਇਹ ਵੀ ਮਸਲਾ ਮੰਨਿਆ ਜਾਂਦਾ ਹੈ ਕਿ ਗਊਆਂ ਦੇ ਨਾਂ 'ਤੇ ਵੀ ਬਹੁਤ ਸਾਰੇ ਲੋਕ ਉਸ ਤਰੀਕੇ ਜਜ਼ਬਾਤਾਂ ਨਾਲ ਖੇਡ ਜਾਂਦੇ ਨੇ, ਪ੍ਰਬੰਧ ਫੇਰ ਨਹੀਂ ਹੁੰਦੇ। ਸਰਕਾਰਾਂ ਤਾਂ ਭੱਜੀਆਂ ਹੀ ਭੱਜੀਆਂ, ਇਹਨਾਂ ਦੇ ਨਾਂ 'ਤੇ ਫਰਜ਼ੀਵਾੜਾ ਵੀ ਵੱਡੇ ਪੱਧਰ 'ਤੇ ਹੋ ਜਾਂਦਾ।
ਬਿਲਕੁਲ, ਮੈਂ ਤੁਹਾਨੂੰ ਨਾਂ ਤਾਂ ਨਹੀਂ ਲਊਂਗਾ, ਸਾਡੇ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ।
ਜੀ।
ਕਿਸੇ ਦਾ ਕੋਈ ਬੈਂਕ ਕਰਪਟ ਸੀ ਕੋਈ ਥਾਂ, ਉਹਨਾਂ ਦੀ ਨਿਲਾਮੀ ਵਗੈਰਾ ਚੱਲਣੀ ਸੀ, ਉਹਨਾਂ ਨੇ ਗਊਸ਼ਾਲਾ ਖੋਲ੍ਹਤੀ।
ਹੂੰ।
ਮਤਲਬ ਧਰਮ ਦੇ ਨਾਂ ਹੇਠ, ਜਿਹੜੀ ਆੜ ਹੇਠ ਇਸ ਤਰ੍ਹਾਂ ਦੇ ਕੰਮ ਕੀਤੇ ਜਾਂਦੇ ਨੇ, ਤਾਂ ਇਸ ਕਰਕੇ ਪੰਜਾਬ ਦਾ ਭਲਾ ਨਹੀਂ ਹੋ ਸਕਦਾ।
ਜੀ।
ਸਾਨੂੰ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਪਹਿਲਾਂ ਮਨੁੱਖਤਾ ਦੇ ਭਲੇ ਵਾਲੇ ਕਾਰਜ ਵੱਲ ਆਉਣਾ ਚਾਹੀਦਾ।
ਹੂੰ।
ਮਸਲਾ ਜਿਹੜਾ ਹੱਲ ਹੋਊਗਾ ਸਾਰਿਆਂ ਨੇ ਸਾਂਝੇ ਨਾਲ ਹੋਊਗਾ।
ਬਿਲਕੁਲ।
ਸਰਕਾਰਾਂ ਨੂੰ ਅਗਵਾਈ ਕਰਨੀ ਪਊ, ਲੋਕਾਂ ਨੂੰ ਸਹਿਯੋਗ ਕਰਨਾ ਪਊ, ਕਿਤੇ ਨਾ ਕਿਤੇ ਦੇਖਣਾ ਪਊ। ਜੇ ਮੈਂ ਆਪਦੇ ਖੇਤ ਦੇ ਵਿੱਚੋਂ ਫਸਲ ਫਸਲ ਨੂੰ ਉਜਾੜ ਰਹੇ ਕਿਸੇ ਅਵਾਰਾ ਪਸ਼ੂ ਨੂੰ ਕੱਢਦਾ, ਤਾਂ ਮੈਨੂੰ ਇਹ ਵੀ ਤਾਂ ਗਿਆਨ ਹੋਣਾ ਚਾਹੀਦਾ ਯਾਰ ਇਹ ਭੱਜ ਕੇ ਸੜਕ 'ਤੇ ਜਾਊ, ਸੜਕ 'ਤੇ ਕਿਸੇ ਦਾ ਕੋਈ ਪਰਿਵਾਰ ਵੀ ਆਉਂਦਾ ਹੋ ਸਕਦਾ, ਕੋਈ ਮੋਟਰਸਾਈਕਲ 'ਤੇ ਤਿੰਨ ਚਾਰ ਜਣੇ ਪਰਿਵਾਰ ਦੇ, ਦੋ ਬੱਚੇ, ਦੋ ਮੀਆਂ ਬੀਵੀ ਹੋ ਸਕਦੇ ਨੇ।
ਬਿਲਕੁਲ। ਹੂੰ।
ਜੇ ਉਹਨਾਂ 'ਚ ਵੱਜ ਲਿਆ ਤਾਂ ਉਹ ਤਾਂ ਸਾਰਾ ਕੁਝ ਖਤਮ ਹੋ ਜਾਊ। ਇਸ ਤਰ੍ਹਾਂ ਦੇ ਹਾਦਸੇ ਕਿੰਨੇ ਵਾਪਰਦੇ ਨੇ।
ਬਿਲ ਬਿਲਕੁਲ।
ਸਾਨੂੰ ਗਿਆਨ ਤਾਂ ਲੈ ਕੇ ਆਉਣਾ ਪਊ, ਸਾਨੂੰ ਕਿਤੇ ਨਾ ਕਿਤੇ ਚਰਚਾ, ਕਿਤੇ ਨਾ ਕਿਤੇ ਪ੍ਰਚਾਰ ਤਾਂ ਕਰਨਾ ਪਊ, ਕਿਉਂਕਿ ਵੱਡਾ ਮਸਲਾ ਹੈ। ਜੇ ਛੇ ਹਜ਼ਾਰ ਲਾਸ਼ ਲਾਸ਼ਾਂ ਦੀ ਗੱਲ ਕਰੀਏ, ਮੌਤਾਂ ਦੀ ਗੱਲ ਕਰੀਏ, ਤਾਂ ਇਕੱਠੀਆਂ ਸੋਚ ਕੇ ਦੇਖੋ ਵੀ ਕੀ ਬਣਦਾ।
ਬਿਲਕੁਲ।
ਸਾਰਾ ਕੁਝ ਹੱਲ ਜਾਂਦਾ। ਸਾਨੂੰ ਪਤਾ ਨਹੀਂ, ਸਾਡੇ ਦਿਮਾਗ ਵੀ ਨਹੀਂ ਹੱਲੇ ਅਜੇ ਤੱਕ ਵੀ ਅਸੀਂ ਇਹਨਾਂ ਦਾ ਕੋਈ ਮਸਲਾ ਰਲ ਕੇ ਹੱਲ ਕਰ ਲਈਏ।
ਹਾਂ। ਇੱਕ ਹੋਰ ਲੱਗਦਾ ਜਟਾਣਾ ਸਾਹਿਬ, ਜਦੋਂ ਕੋਈ ਵੱਡਾ ਮਸਲਾ ਹੋ ਜਾਂਦਾ ਅਤੇ ਉਦੋਂ ਅਸੀਂ ਬਹੁਤ ਚਰਚਾ ਕਰ ਲੈਂਦੇ ਹਾਂ, ਉਹ 'ਤੇ ਬਹੁਤ ਸਾਰੀਆਂ ਟਿੱਪਣੀਆਂ ਆ ਜਾਂਦੀਆਂ, ਪਰ ਅਸੀਂ ਲੰਬਾ ਸਮਾਂ ਉਸ ਨੂੰ ਲੈ ਕੇ ਫੇਰ ਭੁੱਲ ਜਾਂਦੇ ਹਾਂ, ਉਹ ਸੋਚਦੇ ਨਹੀਂ ਹੈਗੇ ਕਿ ਇਹ ਵੀ ਹਾਦਸਾ ਇੱਕ ਵਾਪਰਿਆ ਸੀ।
ਸੋਸ਼ਲ ਮੀਡੀਆ ਅਸਲ ਦੇ ਵਿੱਚ ਤੁਰ ਹੀ ਦੂਜੇ ਪਾਸੇ ਪਿਆ, ਉਹ ਚੀਜ਼ਾਂ ਨੈਗੇਟਿਵ ਨੂੰ ਹੈ।
ਜੀ।
ਹੁਣ ਤੁਸੀਂ ਆਹ ਘਟਨਾ ਨੂੰ ਲੈ ਲਓ, ਇਹ ਘਟਨਾ ਨੂੰ ਮੈਨੂੰ ਲੱਗਦਾ ਜਿਹੜੇ ਡਾਕਟਰ ਇਲਾਜ ਕਰ ਰਹੇ ਸੀ ਜਵੰਦੇ ਦਾ, ਉਹਨਾਂ ਨੇ ਤਾਂ ਕੋਈ ਗੱਲ ਦੱਸੀ ਨਹੀਂ, ਤੇ ਬਾਹਰ ਜਿਹੜੇ ਡਾਕਟਰ ਬੈਠੇ ਸੀਗੇ, ਜਿਹੜੇ ਵਿਆਹੂ ਵਾਲੇ ਡਾਕਟਰ ਸੀ ਉਸ ਵਾਲੇ, ਉਹਨਾਂ ਨੇ ਢੇਰ ਲਾ ਤੇ।
ਹਾਂਜੀ। ਹੂੰ।
ਉਹਨਾਂ ਨੇ ਮਤਲਬ ਕਈ ਬਿਮਾਰੀਆਂ ਤਾਂ ਇਹੋ ਜਿਹੀਆਂ ਜਿਹੜੀਆਂ ਦਾ ਨਾਂ ਹੀ ਨਹੀਂ ਸੁਣਿਆ, ਉਹਨਾਂ ਨੇ ਉਹ ਐਲਾਨ ਕਰਤਾ ਵੀ ਆਹ ਵੀ ਹੋ ਗਿਆ ਉਹਨੂੰ, ਹਾਂ ਉਹਦਾ ਦਿਮਾਗ ਦਾ ਵੀ ਹੋ ਗਿਆ ਜੀ, ਉਹਦਾ ਮਤਲਬ ਡੈੱਡ ਹੋ ਗਿਆ ਦਿਮਾਗ, ਇੰਨੇ ਵਾਰੀ ਹਾਰਟ ਅਟੈਕ ਹੋ ਗਿਆ, ਜਿਵੇਂ ਕੋਲੇ ਖੜੇ ਹੁੰਦੇ ਨੇ।
ਡਾਕਟਰਾਂ ਵੱਲੋਂ ਕੋਈ ਐਲਾਨ ਨਹੀਂ। ਹੂੰ ਹੂੰ
ਇਹ ਇੱਥੇ ਤਾਂ ਸਬਰ ਕਰਨਾ ਚਾਹੀਦਾ। ਮੈਂ ਤਾਂ ਕਹੂੰਗਾ ਇਹ ਮਰੇ ਦਾ ਮਾਸ ਖਾਣ ਵਾਲੀ ਗੱਲ ਹੈ।
ਬਿਲਕੁਲ ਜੀ।
ਜੇ ਤੁਸੀਂ ਮਤਲਬ ਇਸ ਤਰ੍ਹਾਂ ਦੀ ਮਾਨਸਿਕਤਾ ਰੱਖਦੇ ਹੋ ਤਾਂ ਤੁਹਾਡਾ ਹੱਕ ਨਹੀਂ ਬਣਦਾ ਸਮਾਜ 'ਚ ਇਸ ਤਰ੍ਹਾਂ ਦੇ ਕਾਰਜ।
ਪਰਿਵਾਰ ਉਹਦਾ ਲਗਾਤਾਰ ਕਹਿ ਰਿਹਾ ਕਿ ਉਹਦੇ ਚਾਹਣ ਵਾਲੇ ਵੀ ਜਿਹੜੇ ਉਹਦੇ ਬੜੇ ਨਜ਼ਦੀਕੀ ਆ ਪਰਿਵਾਰ ਦੇ, ਵੀ ਉਹਨੇ ਕੁਛ ਨਾ ਕੁਛ ਰਿਕਵਰੀ ਕੀਤੀ ਆ, ਡਾਕਟਰ ਵੀ ਪੋਜ਼ੀਟਿਵ ਨੇ, ਵੀ ਜਲਦੀ ਉਹਨਾਂ ਨੂੰ ਠੀਕ ਕਰ ਲਾਂਗੇ। ਸਮਾਂ ਤਾਂ ਲੱਗਦਾ ਹੀ ਆ, ਹਾਦਸਾ ਵੱਡਾ ਹੋਇਆ, ਪਰ ਫਿਰ ਵੀ ਉਸ ਤਰੀਕੇ ਦੀਆਂ ਸਧਾਰਨ ਤੁਸੀਂ ਸਮਝ ਰੱਖਦੇ ਹੋ, ਇੱਕ ਸਧਾਰਨ ਬੰਦੇ ਬੰਦੇ ਤੱਕ ਖਬਰ ਜਾਂਦੀ ਹੈ ਤਾਂ ਉਹ ਅੰਦਰੋਂ ਅੰਦਰ ਕਿੰਨਾ ਮਤਲਬ ਇਸ ਚੀਜ਼ ਨੂੰ ਮਹਿਸੂਸ ਕਰਦਾ।
ਬਿਲਕੁਲ ਜੀ, ਜਿਵੇਂ ਉਹ ਕਹਿੰਦੇ ਹੁੰਦੇ ਨੇ ਨਾ ਵੀ ਸੱਥਰ ਦੇ ਉੱਪਰ ਔਰਤਾਂ ਜਦੋਂ ਰੋਂਦੀਆਂ ਨੇ ਨਾ ਜਾ ਕੇ ਕਿਸੇ ਵਾਸਤੇ, ਉਹ ਜਿਹਦੇ ਸੱਥਰ ਤੇ ਗਈਆਂ ਹੁੰਦੀਆਂ ਉਹਦੇ ਵਾਸਤੇ ਇੱਕ ਦੋ ਮਿੰਟ ਰੋਂਦੀਆਂ ਨੇ।
ਹੂੰ
ਜੇ ਵੀਹ ਮਿੰਟ ਰੋਂਦੀਆਂ ਤਾਂ ਅਠਾਰਾਂ ਮਿੰਟ ਉਹ ਆਪਦੇ ਮਾਪਿਆਂ ਲਈ, ਆਪਦੇ ਵਿਛੜ ਗਿਆਂ ਲਈ, ਆਪ ਤੋਂ ਜਿਹੜੇ ਉਹਨਾਂ ਤੋਂ ਦੂਰ ਗਏ ਹੁੰਦੇ ਨੇ ਮੌਤ ਦੇ ਰੂਪ 'ਚ, ਉਹਨਾਂ ਲਈ ਰੋਂਦੀਆਂ ਨੇ। ਹੁਣ ਵੀ ਸੇਮ ਸਥਿਤੀ ਹੈ। ਜਦੋਂ ਇਸ ਤਰ੍ਹਾਂ ਦੀਆਂ ਮਾੜੀਆਂ ਪੋਸਟਾਂ, ਮਾੜੀਆਂ ਗੱਲਾਂ ਇਸ ਤਰ੍ਹਾਂ ਦੀਆਂ ਆਉਂਦੀਆਂ ਨੇ ਤਾਂ ਲੋਕਾਂ ਨੂੰ ਉਹਨਾਂ ਦੇ ਜਿਹੜੇ ਜ਼ਖਮ ਨੇ ਨਾ ਉੱਚੜਦੇ ਨੇ, ਜਿਨ੍ਹਾਂ ਤੇ ਖਰੀਂਡ ਆਏ ਨੇ।
ਬਿਲਕੁਲ।
ਇਹ ਵੀ ਸਾਨੂੰ ਸਾਹਮਣੇ ਰੱਖ ਕੇ ਸੋਚ ਕੇ ਚੱਲਣਾ ਚਾਹੀਦਾ।
ਹੂੰ
ਇਕੱਲਾ ਇਹ ਨਹੀਂ ਹੁੰਦਾ ਵੀ ਘਟਨਾ ਵਾਪਰ ਗਈ ਹੁਣ ਉਹਨਾਂ ਦੇ ਨੌਕਰਾਂ ਕੋਲੇ ਵਗ ਜਾਓ ਵਿਆਹ ਲੈਣ, ਉਹਨਾਂ ਦੇ ਫਲਾਨੇ ਰਿਸ਼ਤੇਦਾਰ ਕੋਲੇ ਵਗ ਜਾਓ, ਕੋਈ ਗੱਲਾਂ ਨਹੀਂ ਯਾਰ।
ਹਾਂ। ਹੂੰ
ਬੰਦੇ ਨੂੰ ਕੁਝ ਨਾ ਕੁਝ ਤਾਂ ਸੋਚਣਾ ਚਾਹੀਦਾ। ਉਹ ਕਹਿੰਦੇ ਹੁੰਦੇ ਨੇ ਵੀ ਡੈਣ ਵੀ ਸੱਤ ਘਰ ਛੱਡ ਦਿੰਦੀ ਹੈ, ਤੇ ਸਾਨੂੰ ਵੀ ਤਾਂ ਕੁਝ ਛੱਡਣਾ ਚਾਹੀਦਾ।
ਬਿਲਕੁਲ
ਕੁਛ ਨਾ ਕੁਛ ਤਾਂ ਮਤਲਬ ਉਹ ਰੱਬ ਤੋਂ ਡਰ ਕੇ ਰਹਿਣਾ ਚਾਹੀਦਾ ਵੀ ਪਤਾ ਨਹੀਂ ਕਿਹਦੇ ਨਾਲ ਕੀ ਵਾਪਰ ਜੇ, ਤੇ ਬੰਦਾ ਜਹਾਜ਼ ਬਣਿਆ ਜਾਂਦਾ ਹੁੰਦਾ, ਪਤਾ ਨਹੀਂ ਕਦੋਂ ਅਸਮਾਨ ਦੇ ਵਿੱਚੋਂ ਵੀ ਥੱਲੇ ਆ ਡਿੱਗਦੇ ਹੁੰਦੇ ਨੇ।
ਬਿਲ ਬਿਲਕੁਲ ਬਿਲਕੁਲ।
ਤੇ ਇਸ ਤਰ੍ਹਾਂ ਦਾ ਫਿਰ ਇਹ ਵਧੀਆ ਗੱਲ ਨਹੀਂ ਹੈ। ਪੜ੍ਹੇ ਲਿਖੇ ਲੋਕਾਂ ਲਈ ਚੰਗੀ ਸ਼ੋਭਾ ਨਹੀਂ ਦਿੰਦੀਆਂ ਇਹ ਜਿਹੀਆਂ ਗੱਲਾਂ।
ਨਾਲੇ ਉਸ ਜਿਹੜਾ ਇੱਕ ਥੰਮ ਆ ਜਿਹਨੇ ਬਹੁਤ ਜਾਣਕਾਰੀ ਦੇਣੀ ਆ, ਬਹੁਤ ਸੁਹਿਰਦ ਜਾਣਕਾਰੀ ਲੋਕਾਂ ਤੱਕ ਮੁਹੱਈਆ ਕਰਨੀ ਹੁੰਦੀ ਹੈ, ਜਿਹਤੇ ਲੋਕੀ ਵਿਸ਼ਵਾਸ ਕਰ ਸਕਣ।
ਵਿਸ਼ਵਾਸ ਕਰਨਾ
ਅਸੀਂ ਖਬਰ ਕਰ ਰਹੇ ਹਾਂ, ਲੋਕੀ ਵਿਸ਼ਵਾਸ ਕਰ ਰਹੇ ਆ ਤੇ ਅਸੀਂ ਉਹ ਖਬਰ ਨੂੰ ਇਸ ਤਰੀਕੇ ਨਾਲ ਫੈਲਾ ਰਹੇ ਹਾਂ ਤੇ ਸਾਨੂੰ ਮਹਿਸੂਸ ਹੀ ਨਹੀਂ ਹੁੰਦਾ ਕਿ ਅਸੀਂ ਕਰ ਕੀ ਰਹੇ ਹਾਂ।
ਨਹੀਂ, ਇਹ ਪੈਰ ਘਾੜੀ ਹੈ ਜੀ, ਲੋਕਾਂ ਦਾ ਵਿਸ਼ਵਾਸ ਉੱਠੂਗਾ।
ਜੀ। ਹਾਂ
ਪਹਿਲਾਂ ਕਿਹੜਾ ਗਈਆਂ ਨਹੀਂ, ਜਦੋਂ ਅਖਬਾਰਾਂ ਛਪ ਕੇ ਵਿਕਦੀਆਂ ਸੀ ਤਾਂ ਅਖਬਾਰਾਂ ਦੇ ਸਤਿਕਾਰ ਸੀ, ਸ਼ਹਿਰਾਂ ਦੇ ਵਿੱਚ ਲੋਕ ਅਖਬਾਰਾਂ ਸਿੱਟਦੇ ਸੀ, ਸਟਾਈਲ ਹੁੰਦੇ ਸੀ ਉਹਨਾਂ ਦੇ, ਤੇ ਬਜ਼ੁਰਗ ਆਪਦੇ ਗੇਟਾਂ ਦੇ ਮੂਹਰੇ ਖੜ੍ਹੇ ਅਖਬਾਰ ਉਡੀਕਦੇ ਹੁੰਦੇ ਸੀ।
ਹਾਂ।
ਤੇ ਜਦੋਂ ਅਖਬਾਰ ਵਿਕ ਕੇ ਛਪਣ ਲੱਗ ਗਏ ਤਾਂ ਹੁਣ ਅਖਬਾਰਾਂ ਦਾ ਕੀ ਹਾਲ ਹੋਇਆ? ਤਾਂ ਫਿਰ ਸੋਸ਼ਲ ਮੀਡੀਆ ਦਾ ਵੀ ਇਹੀ ਹਾਲ ਹੋਊਗਾ, ਜਿਹੜਾ ਇਸ ਤਰ੍ਹਾਂ ਦਾ ਕਰਨਗੇ ਉਹਨਾਂ ਨਾਲ ਵੀ ਇਹੀ ਹੋਊਗਾ।
ਬਿਲਕੁਲ। ਬਿਲਕੁਲ।
ਤੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਜੀ ਗਿਆਨ ਦੀ ਗੱਲ ਕਰ ਸਕਦੇ ਹੋ ਤੁਸੀਂ, ਕੋਈ ਚੰਗੀ ਭਲੇ ਵਾਲੀ ਮੁੱਦਾ ਹੈ। ਇਹ ਕੋਈ ਇਕੱਲੀ ਪਹਿਲੀ ਘਟਨਾ ਨਹੀਂ ਤੇ ਨਾ ਹੀ ਆਖਰੀ ਹੈ।
ਜੀ।
ਜੇ ਅਸੀਂ ਨਾ ਸੰਭਲੇ ਤਾਂ ਪਤਾ ਨਹੀਂ ਕਿਹਦੇ ਕਿਹਦੇ ਜਾਣਗੇ, ਕਿਹਨੇ ਕਿਹਨੇ ਜਾਣਾ।
ਬਿਲਕੁਲ।
ਮੇਰੇ ਵੀ ਹੋ ਸਕਦਾ ਇੱਥੇ ਜਾਂਦੇ ਨੂੰ ਕੋਈ ਮੇਰੇ ਚੀਜ਼ ਵਿੱਚ ਵੱਜੇ, ਕੋਈ ਢੱਠਾ ਹੀ ਵੱਜੇ ਵੱਜੇ, ਮੈਂ ਵੀ ਤਾਂ ਹੋ ਸਕਦਾ।
ਬਿਲਕੁਲ।
ਹਾਦਸਿਆਂ ਦਾ ਕਿਸੇ ਦੇ ਕੋਈ ਮਿੱਤਰ ਨਹੀਂ, ਜਿਹੜੇ ਅਵਾਰਾ ਪਸ਼ੂ ਨੇ ਕਿਸੇ ਦੇ ਕੋਈ ਦੁਸ਼ਮਣ ਨਹੀਂ ਹਨ, ਕੋਈ ਗੈਂਗਸਟਰ ਵਾਂਗ ਵੀ ਇਹ ਮੱਥ ਕੇ ਆਏ ਨੇ ਵੀ ਇਹਨਾਂ ਨੇ ਫਲਾਣੇ 'ਚ ਹੀ ਵੱਜਣਾ।
ਜੀ।
ਇਹ ਤਾਂ ਬੇਜ਼ਬਾਨ ਨੇ, ਅਣਭੋਲ ਨੇ, ਕੁਛ ਪਤਾ ਨਹੀਂ ਇਹਨਾਂ ਨੂੰ ਤੇ ਬੇਸਹਾਰਾ ਨੇ। ਮਦਦ ਦਾ ਜਿਹੜਾ ਪੜ੍ਹਿਆ ਲਿਖਿਆ ਤਬਕਾ ਸਾਡਾ, ਉਹਨਾਂ ਦਾ ਹੱਕ ਬਣਦਾ ਵੀ ਇਹਨੂੰ ਕਿਸੇ ਨਾ ਕਿਸੇ ਤਣ ਪੱਤਣ ਲੈਣ, ਕਿਤੇ ਨਾ ਕਿਤੇ ਜਿਹੜੀ ਸਿੱਖਿਆ ਕਿੱਥੋਂ ਸ਼ੁਰੂ ਕੀਤੀ ਜਾਵੇ, ਬੱਚਿਆਂ ਤੋਂ ਸ਼ੁਰੂ ਕੀਤੀ ਜਾਵੇ, ਕਿੱਥੇ ਕਿੱਥੇ ਸਹਿਯੋਗ ਕੀਤਾ ਜਾਵੇ।
ਹਾਂ, ਨਾਲੇ ਜਾਨਵਰਾਂ ਨੂੰ ਥੋੜ੍ਹੀ ਪਤਾ ਕਿ ਇਹ ਮਨੁੱਖੀ ਰਸਤਾ ਹੈ, ਉਹਨਾਂ ਲਈ ਸਾਰੀ ਧਰਤੀ ਆਪਣੀ ਆ, ਉਹ ਗੁਜ਼ਰ ਰਹੇ ਨੇ।
ਨਹੀਂ,
ਪ੍ਰਬੰਧ ਕਰਨ ਦੀ ਲੋੜ ਆ, ਮਸਲਾ ਤਾਂ ਇਹ ਆ।
ਬਿਲਕੁਲ, ਉਹ ਪ੍ਰਬੰਧ ਇਕੱਲਿਆਂ ਤੋਂ ਨਹੀਂ ਹੁੰਦੇ। ਦੇਖੋ, ਜਿਵੇਂ ਤੁਸੀਂ ਗੱਲ ਕੀਤੀ ਸੀ ਵੀ ਸੜਕਾਂ ਦੇ ਕਿਨਾ ਵਿਚਾਲੇ ਕੋਈ ਇਹਨਾਂ ਨੂੰ ਜਿਹੜੇ ਡਿਵਾਈਡਰ ਨੇ ਉਹਨਾਂ ਦੇ ਉੱਪਰ ਕੁਝ ਲਾਉਣਾ ਚਾਹੀਦਾ। ਸਰਕਾਰਾਂ ਨੇ ਕਈ ਵਾਰੀ ਲਾਏ ਵੀ ਨੇ, ਕੋਈ ਬੂਟੇ ਲਾਏ ਹੁਣ ਇੱਕ ਉੱਚਾ ਕਰਕੇ ਜਿਹਦੇ ਉੱਪਰ ਦੀ ਪਸ਼ੂ ਨਹੀਂ ਟੱਪ ਸਕਦਾ ਸੀ, ਪਲਾਸਟਿਕ ਦੇ ਇੱਕ ਟੇਢੇ ਫੱਟੇ ਜਿਹੇ ਲਾਏ ਵੀ ਤਾਂ ਕਿ ਸਾਹਮਣੇ ਲਾਈਨ ਨਾ ਆਵੇ, ਤੇ ਉਹਨੂੰ ਤੋੜਨਾ ਹੀ ਲੋਕ ਸ਼ੌਂਕ ਸਮਝਦੇ ਨੇ, ਸਾਰੇ ਤੋੜ ਦਿੰਦੇ ਨੇ।
ਹਾਂਜੀ, ਬਿਲਕੁਲ। ਹਾਂ, ਉਹ ਵੀ ਸਾਡੇ ਲੋਕ ਨੇ।
ਦੇਖੋ, ਸਾਨੂੰ ਇਹ ਜਿਹੜੀਆਂ ਇਹ ਚੀਜ਼ਾਂ ਸਰਕਾਰੀ ਪ੍ਰਾਪਰਟੀ ਜਿਹੜੀ ਚੀਜ਼ ਨੂੰ ਲੋਕ ਸਮਝਦੇ ਨੇ, ਇਹ ਸਰਕਾਰੀ ਨਹੀਂ ਹੈ, ਜਨਤਾ ਦੀ ਹੈ।
ਬਿਲਕੁਲ ਬਿਲਕੁਲ।
ਇਹ ਮਨ 'ਚ ਬਿਠਾਉਣਾ ਪਊਗਾ, ਇਹ ਸਰਕਾਰੀ ਨਹੀਂ ਹੈ।
ਹੂੰ,
ਇਹਨੂੰ ਜੇ ਅਸੀਂ ਇਹ ਸਾਡੀ ਸਹੂਲਤ ਲਈ ਹੈ, ਜੇ ਇਹਨੂੰ ਸਹੂਲਤ ਨੂੰ ਅਸੀਂ ਵਧਾਵਾਂਗੇ ਤਾਂ ਹੀ ਵਧੀਆ ਗੱਲ ਹੋਊ। ਤੇ ਅਸੀਂ ਤਾਂ ਘਟਾਉਣ ਤੇ ਲੱਗੇ ਹੋਏ ਹਾਂ, ਸਾਨੂੰ ਤਾਂ ਚਾਅ ਚੜ੍ਹਦਾ ਸਰਕਾਰੀ ਚੀਜ਼ਾਂ ਨੂੰ ਤੋੜ ਕੇ।
ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਜਟਾਣਾ ਸਾਹਿਬ ਗੱਲਬਾਤ ਕਰਨ ਦੇ ਲਈ।
ਮਿਹਰਬਾਨੀ।
ਗੱਲਬਾਤ ਇਹੀ ਹੈ ਕਿ ਜਦੋਂ ਬਹੁਤ ਸਾਰੇ ਮਸਲੇ ਹੋ ਜਾਂਦੇ ਨੇ, ਮਸਲਿਆਂ ਤੋਂ ਬਾਅਦ ਚਰਚਾਵਾਂ ਸਿੜਦੀਆਂ ਨੇ। ਹਾਲਾਂਕਿ ਰਾਜਵੀਰ ਜਵੰਦੇ ਦਾ ਬਹੁਤ ਹੀ ਇੱਕ ਗੰਭੀਰ ਮਸਲਾ, ਜਲਦੀ ਉਹ ਤੰਦਰੁਸਤ ਹੋਣਗੇ, ਡਾਕਟਰ ਵੀ ਪੋਜ਼ੀਟਿਵ ਨੇ, ਉਹਨਾਂ ਦਾ ਪਰਿਵਾਰ ਵੀ ਪੋਜ਼ੀਟਿਵ ਆ ਅਤੇ ਜਲਦੀ ਉਹ ਆਪਣੇ ਚਾਹਣ ਵਾਲਿਆਂ 'ਚ ਅਤੇ ਆਪਣੇ ਪਰਿਵਾਰ 'ਚ ਹੋਣਗੇ, ਇਸ ਗੱਲ ਦੀ ਉਮੀਦ ਕਰਦੇ ਹਾਂ। ਪਰ ਮਸਲਾ ਇਹ ਹੈ ਕਿ ਅਸੀਂ ਜੋ ਇਹਨਾਂ ਦਿਨਾਂ 'ਚ ਜਾਣਕਾਰੀ ਲੋਕਾਂ ਤੱਕ ਲੈ ਕੇ ਆਉਣੀ ਆ, ਜੋ ਸਾਡਾ ਫਰਜ਼ ਬਣਦਾ ਉਹ ਲੈ ਕੇ ਆਉਣ ਦੀ ਬਜਾਏ ਅਸੀਂ ਬਹੁਤ ਸਾਰਾ ਕੁਝ ਅਜਿਹਾ ਕਰ ਰਹੇ ਹਾਂ ਜਿਹੜਾ ਸਾਨੂੰ ਸਾਰਿਆਂ ਨੂੰ ਸ਼ਰਮਸਾਰ ਵੀ ਕਰ ਰਿਹਾ। ਸਾਡੇ ਇਸ ਕਿੱਤੇ ਤੋਂ, ਪੱਤਰਕਾਰਤਾ ਦੇ ਕੰਮ ਤੋਂ ਲੋਕਾਂ ਦਾ ਵਿਸ਼ਵਾਸ ਵੀ ਦੂਰ ਕਰ ਰਹੇ ਆ। ਉਮੀਦ ਤਾਂ ਕਰਾਂਗੇ ਕਿ ਤੁਸੀਂ ਇੰਨਾ ਕੁ ਸਮਝ ਜਾਓ ਕਿ ਜੇ ਤੁਹਾਡਾ ਕੋਈ ਮਰੀਜ਼ ਹਸਪੀਟਲ ਦੇ ਵਿੱਚ ਪਿਆ ਹੋਵੇ ਤੇ ਉਦੋਂ ਤੁਸੀਂ ਕਿੰਨੀਆਂ ਖਬਰਾਂ ਚਲਾ ਦੇਵੋਗੇ ਜਾਂ ਕਿੰਨੀ ਉੱਚੀ ਬੋਲ ਕੇ ਤੁਸੀਂ ਉਸ ਖਬਰ ਨੂੰ ਫੈਲਾਉਣ ਦੀ ਕੋਸ਼ਿਸ਼ ਕਰੋਗੇ, ਜਾਂ ਫਿਰ ਇਹ ਕਹਿੰਦੇ ਨਜ਼ਰ ਆਓਗੇ ਕਿ ਮੇਰੀ ਵੀਡੀਓ 'ਤੇ ਪੱਚੀ ਸੌ ਬੰਦਾ ਬੈਠਾ ਸੀ, ਪੰਜ ਹਜ਼ਾਰ ਬੰਦਾ ਬੈਠਾ ਸੀ। ਬਸ ਇੰਨਾ ਕੁ ਸੋਚ ਲੈਣਾ ਚਾਹੀਦਾ ਕਿ ਉਹੀ ਘਟਨਾ ਜੇ ਸਾਡੇ ਪਰਿਵਾਰ ਨਾਲ ਵਾਪਰ ਜਾਵੇ, ਅਸੀਂ ਕਿਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਹੋਵਾਂਗੇ। ਸੋ ਉਮੀਦ ਕਰਾਂਗੇ ਅਸੀਂ ਚੰਗੀਆਂ ਖਬਰਾਂ, ਚੰਗਾ ਜਿਹੜਾ ਕੰਮ ਆ ਲੋਕਾਂ ਤੱਕ ਲੈ ਕੇ ਅੱਗੇ ਤੇ ਲੋਕ ਸਾਡੇ 'ਤੇ ਵਿਸ਼ਵਾਸ ਕਰਨ। ਦਿਓ ਆਗਿਆ ਜੀ, ਸਤਿ ਸ੍ਰੀ ਅਕਾਲ।